ਸਾਰਿਆਂ ਨੂੰ ਹੋਰ ਕੀ ਹਾਲ ਚਾਲ ਜੇ ਤੇ welcome ਆ YouTube channel Arsh pigeon club ਤੇ। ਵੀਰ ਜੀ, ਅੱਜ ਵੀ ਕਬੂਤਰ ਲਿਆਇਆ ਆ ਚਾਰ ਪੰਜ ਤੇ ਉਹ ਤੁਹਾਨੂੰ ਵਿਖਾਉਂਦੇ ਆ, ਕਰਾਉਂਦੇ ਆ ਸ਼ੌਂਕ। ਤੇ ਹਰੀ ਵੀਰ ਵੀ ਤੁਹਾਨੂੰ ਦੱਸਦਾ ਕਿਦਾਂ ਦੇ ਕਬੂਤਰ ਲਿਆਇਆ ਵੀਰ।
ਮੈਂ ਲੋ ਆਏ ਤੇ ਮੈਨੂੰ ਵੀਰ ਸਾਰੇ ਜਾਣਦੇ ਆਪਣੇ।
ਆ ਉਸਤਾਦ ਨੇ ਦਵਾਏ ਇੱਧਰ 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 ਆ ਉਸਤਾਦ ਨੇ ਦਵਾਏ।
ਆ ਮੈਂ ਵੀਰ ਜੀ ਦਵਾਏ ਇਹਨੂੰ, ਉਹ ਥੋੜੇ ਜਿਹੇ ਨਾ ਵਿੰਗੇ ਆ ਬਸ, ਤੇ ਇਹ ਵੀਰ ਨੂੰ ਮੈਂ ਕਿਹਾ ਹੋ ਜਾਣਗੇ ਸਿੱਧੇ।
ਥੋੜੇ ਜੇ ਬਸ, ਥੋੜੇ ਥੋੜੇ ਜਿਹੇ ਵਿੰਗੇ ਆ,
ਥੋੜੇ ਨਹੀਂ, ਥੋੜੇ ਜ਼ਿਆਦਾ ਹੀ ਵਿੰਗੇ ਆ।
ਤੇ ਲੱਗੇ ਆਪਾਂ ਅਨਬਾਕਸਿੰਗ ਕਰਨ ਡੱਬੇ ਦੀ।
ਤੇ
ਥੋੜੇ ਜਿਹੇ
ਤੇ
ਉਹ ਸਾਲਾ ਡੱਬਾ ਨਾ ਸੁੱਟਦੀ।
ਵਿੰਗੇ ਆ ਤੇ
ਉਹ ਡੱਬਾ ਉਹ ਮੈਂ ਸ਼ੌਂਕ ਕਰਾਉਣਾ
ਉਹ ਮੈਂ ਉਹ
ਨਾ ਹੱਥ ਨਾ ਲਾ।
ਵੀਰਾਂ ਨੂੰ। ਓਏ ਹੱਥ ਨਾਲ ਆਹ ਵੇਖੋ ਵੀਰ ਜੀ, ਕਬੂਤਰ ਚੈੱਕ ਕਰੋ।
ਜਿਹੜੇ ਸਹੀ ਬਸ ਉਹ ਹੀ ਕੱਢ, ਬਾਕੀ ਨਹੀਂ ਕੱਢਣੇ।
ਐ ਆ ਜੀਰੀ।
ਓਏ ਰੋਲਾ ਨਾ, ਆਹ ਵੇਖੋ ਵੀਰ ਜੀ ਕਬੂਤਰ ਵੇਖੋ ਤੁਸੀਂ।
ਓਏ ਇਹ ਤੇ ਮੈਂ ਦੇ ਦੇਣੇ ਆ ਬਸ ਜਿਹੜੇ ਸਹੀ।
ਅੱਖ ਆ ਛੱਡ ਕੇ ਐਂ ਹੱਥ 'ਚ ਫੜ ਕੇ ਵਿਖਾ ਨਾ।
ਆ ਬਸ ਵੀਰ ਜੀ ਇਸ ਤਰ੍ਹਾਂ ਵਿੰਗ ਮਾਰਦਾ ਜੇ ਆ ਵਿੰਗ ਵੀਰ ਜੀ ਹੋ ਜੂਗਾ
ਆ ਵੇਖੋ ਵੀਰ ਜੀ,
ਤੇ ਆ ਜੀਰੀ ਕਬੂਤਰੀ ਚੈੱਕ ਕਰੋ, ਅੱਖ ਤੇ ਬਹੁਤ ਸੋਹਣੀ ਆ, ਆ ਰੰਗ ਵੀ ਲੱਗੇ ਜੇ।
ਸਿੱਧਾ। ਆ ਵੀ ਓਏ ਯਾਰ
ਫੜ ਕੇ ਵਿਖਾ, ਏਦਾਂ ਕਰਕੇ ਵਿਖਾ ਨਾ।
ਤੇ ਆ ਥੋੜੀ ਜਿਹੀ ਹੈਗੀ ਜੇ ਲਕਵੇ ਚ
ਕੋਜੇ
ਇਹ ਹਿੱਲਦੀ ਜੇ ਐ ਕਰਕੇ ਆ ਇੱਧਰ।
ਜੇ ਹਿੱਲਦੀ ਐ। ਤੇ
ਤਿੰਨ ਕਬੂਤਰ ਬਸ ਮੈਨੂੰ ਚਾਹੀਦੇ, ਬਾਕੀ ਰੱਖ ਲਾ ਲਾ।
ਆਹ ਵੇਖੋ ਵੀਰ ਜੀ ਕਬੂਤਰ ਤੁਸੀਂ।
ਉਹ ਨਹੀਂ ਨਹੀਂ, ਕੱਢਦੇ ਨਹੀਂ, ਛਡਾਉਣੀ ਨਹੀਂ ਆ।
Hello guys, my to ਉਹ ਲੈ ਰੋਕਿਆ ਫੜੀ ਕੋਜੇ ਆ ਥੱਲੋਂ ਹੱਥ ਪਾ।
ਆਹ ਵੇਖੋ ਵੀਰ ਜੀ, ਆਹ ਇਹਦਾ ਪੱਲਾ ਜੇ।
ਤੇ ਉਹ ਲੋ ਜੀ।
ਉਹ ਲਾਲ ਜਿਹਾ ਕੱਢ ਕੇ ਵਿਖਾ।
ਓਏ ਹਾਂ ਨਹੀਂ ਵਿਖਾਉਣਾ,
ਓਏ ਲਾਲ ਜਿਹਾ ਕੱਢ ਹਰੀ।
ਤੇ ਆ ਕਬੂਤਰ ਚੈੱਕ ਕਰੋ, ਇਹਦੀ ਅੱਖ ਚੈੱਕ ਕਰੋ।
ਠੀਕ ਆ ਨਾ। ਆਹ ਵੇਖੋ,
ਇੱਧਰ ਬਣਾ ਆਰਾਮ।
ਓਹੋ, ਓ ਮਾਈ ਗੋਡ, ਓਹੋ,
ਇਹਦਾ ਮੂੰਹ ਹੀ ਵਿੰਗਾ ਦਿਖਾਈ ਨਾ
ਆ ਇਧਰ ਚੈੱਕ ਕਰੋ।
ਓਏ ਥੋੜੇ ਜ਼ਿਆਦੇ ਭਾਜੀ ਵਿੰਗੇ ਆ, ਪਰ ਉਹ
ਤੇ ਬਹੁਤ ਨੇਰ ਮਨੇਰ ਹੋਇਆ।
ਤੇ ਆ ਚੈੱਕ ਕਰਿਓ, ਚੈੱਕ ਕਰਿਓ, ਆ ਚੈੱਕ।
ਵੀਰਾਂ ਦਾ ਹੋ ਜੂਗੇ ਸਿੱਧੇ। ਦੇਖੋ ਫ੍ਰੀ ਲਿਆਂਦੇ ਆ ਇਹ। ਉਹ ਹੋ ਜਾ ਸਾਲਾ ਸਿੱਧਾ।
ਇਹ ਪਹਿਲਾਂ ਗੁਰੂ ਪੀਰ ਤੇ ਹੁੰਦਾ ਮੱਥਾ ਟੇਕਣ ਦਿਆ ਜੇ।
ਚੱਲੀਏ ਵਾ ਚੱਲਿਆ ਮੈਂ ਆ ਤਿੰਨ ਮੈਂ ਲੈ ਗਿਆ ਈ।
ਆਹੋ ਆਹ ਦੇ ਦੇ ਖੋਜੇ ਨੂੰ। ਆ ਖੋਜੇ ਤੂੰ ਲੈ ਆ, ਸਿੱਧੇ ਹੋਏ ਨੇ ਈ ਉਹ।
ਓ ਹੋ ਡੱਟ
ਇਹ ਆਓ ਵੀਰ ਜੀ ਏਦਾਂ ਸਿੱਧਾ ਹੋ ਓ ਮਾਈ ਗੋਡ, ਅਵੇਲਾ ਹੈ ਸਹੀ ਹੂ।
ਓ ਸਿੱਧਾ ਹੋ ਗਿਆ ਖੋਜੇ।
ਇਹ ਨੀ ਕਿ
ਓ
ਓਹ।
ਉਹ ਲਾਲ ਜਿਹਾ ਕੱਢ ਕੇ ਵਿਖਾ, ਇੱਕ ਹੈਗਾ ਹੀ ਵਿੱਚ।
ਉੜਦਾ ਉੜਦਾ ਆ। ਲਾਲ ਕਿਹੜਾ?
ਹਾਂ ਵਿਖਾ।
ਓਏ ਓਏ ਥੱਲੋਂ ਫੜ ਕੇ ਰੱਖ ਸਿੱਧਾ। ਆਹ ਵੇਖੋ ਭਾਈ ਤੁਸੀਂ ਇਹਦੀ ਅੱਖ ਚੈੱਕ ਕਰੋ।
ਅੱਖ ਨਹੀਂ ਚੈੱਕ ਕਰੋ, ਇਹਦਾ ਮੱਥਾ ਚੈੱਕ ਕਰਾ ਜਿਹੜਾ ਮੱਥੇ ਟੇਕਿਆ ਜੇ।
ਆ ਇਦਾਂ ਹੀ ਮੱਥੇ ਟੇਕਦੇ ਜੀ, ਤੁਰਨ ਤੋਂ ਪਹਿਲਾਂ ਗੁਰੂ ਪੀਰ ਤੇ ਹੁੰਦੇ ਆ। ਉਹ ਸਿੱਧੀ ਆ, ਉਹਦੇ ਨਾਲ ਤੂੰ ਗੱਲ ਕਰ।
ਉੱਡ ਨਾ ਜਾਵੇ
ਇਹ ਬਾਹਰੋਂ ਮੰਗਾਏ ਸਾਰੇ।
ਇਹ।
ਇਹ ਓਏ ਹੋਏ ਨਾ ਨੇ ਆਪੇ ਸਿੱਧਾ ਹੋਇਆ।
ਇਹ ਆ ਵੇਖੋ, ਛੋੜਨਾ ਮਾਰਾ।
ਉਹਦਾ ਵਿੰਗ ਜ਼ਿਆਦਾ ਥੋੜਾ ਜ਼ਿਆਦਾ। ਤੂੰ ਤੇ ਫੋਕਸ ਹੀ ਉੱਤੇ ਮਾਰਿਆ, ਜਿਹੜੀ ਸਿੱਧੀ ਹੁੰਦੀ ਉਹ ਤੇ ਮਾਰਨੇ ਨਹੀਂ ਡਿਆ।
ਆ
ਕਿੱਡੀ ਸਤਾਨੀ ਓ।
ਉਹ ਮੱਥਾ ਟੇਕਣ ਉੱਡ ਜਾਣੀ ਆ।
ਆ
ਨਹੀਂ ਉੜਦੀ, ਉਹ ਪੁੱਟੀ ਆ।
ਚਲੋ ਜੀ, ਆ ਵੀ ਕੋਚੇ ਵੀਰ ਤੋਂ ਗਿਫਟ ਮਿਲੇ ਆ।
ਆ ਵੀਰ ਨੂੰ ਗਿਫਟ ਕਰਤੇ ਜੇ।
ਬੰਦ ਕਰ ਲੈ ਬੰਦ, ਹਵਾ ਪੈ ਜੂਗੀ ਉਹ।
ਖੋਚੇ ਵੀਰ ਜੀ, ਕੀ ਕਹਿਣਾ ਚਾਹੋਗੇ?
ਬੰਦ ਕਰ ਦੇ, ਬੰਦ।
ਚੱਲ ਬੰਦ ਕਰ ਦੋ ਹੁਣ।
ਖੋਜੇ ਵੀਰ ਜੀ ਕੀ ਕਿੱਥੇ ਲੈ ਜੇ?
ਤੇ ਆ ਗੋਰਾ ਵੀਰ ਆ ਜਿਹਨੇ ਇਹ ਗਿਫਟ ਦਵਾਏ ਆ।
ਇਹ ਬੜੀ ਦੂਰੋਂ ਆਏ ਆ। ਇਹ ਜਿੰਨੇ ਮੈਂ ਗਿਫਟ ਦਵਾਇਆ, ਇਹ ਮੈਂ ਵੀਰ ਆ।
ਇਹ ਉਹ ਵੀਰ ਨੇ ਵੀ ਦਵਾਏ ਸੀ ਤੇ ਉਹ ਦੋ
ਓਏ ਉਹ ਤੇ ਮੰਮਾ ਢੀਲੀ ਲੱਗਾ ਗਿਆ।
ਮੈਂ ਦੇ ਨਾ ਦਵੇ ਮਾਮਾ, ਬਗਾਨਾ ਨਾ ਕੋਈ ਲੈ ਜੇ ਆਪਣਾ।
ਦੋ ਤੇ ਦੋ ਤੇ ਵੀਰ ਲੈ ਗਿਆ ਜਿਹਨੂੰ ਦਵਾਏ ਇਹਨੇ, ਤੇ ਤਿੰਨ ਲੈ ਗਿਆ ਤੇ ਤਿੰਨ ਵੀਰ ਛੱਡ ਗਿਆ।
ਤਿੰਨ ਤਿੰਨ ਉਹ ਤਿੰਨ ਕਬੂਤਰ ਚੰਗੇ ਆ।
ਉਹ ਨਿਆਣਾ ਜਿਹਾ ਲੈ ਗਿਆ, ਬੜਾ ਖੁਸ਼ ਹੋਇਆ ਆ।
ਤੇ ਆਓ ਤੁਹਾਨੂੰ ਕੁੱਕੜਾਂ ਦਾ ਸ਼ੌਂਕ ਕਰਾਈਏ।
ਓਏ ਦਾਜੀ
ਉਹ ਹੱਥ ਨਾ
ਆਹੋ, ਤੁਹਾਨੂੰ
ਤੇ
ਹਲਾ ਲੈ ਅੰਦਰ ਸ਼ੌਂਕ ਕਰਾ।
ਬਖਤਾਂ ਦਾ ਸ਼ੌਂਕ ਕਰਾਉਂਦੇ ਆ।
ਤੁਹਾਨੂੰ ਬਖਤਾਂ ਦਾ ਮੈਂ ਸ਼ੌਂਕ ਕਰਾ ਕੇ ਆਉਣਾ।
ਜਾਂਦੇ ਜਾਂਦੇ ਨੂੰ
ਤੇ ਚਲੋ
ਆ ਮੋਟਰਸਾਈਕਲ ਨੂੰ ਰਾਹ ਤੋਂ ਪਰਾਂ ਕਰ।
ਮੋਟਰਸਾਈਕਲ ਕਰ।
ਚਾਬੀ ਕਿੱਥੋਂ ਆ?
ਚਾਬੀ ਤੇ ਦੇ।
ਇਹ ਆਪਣਾ ਖੁੱਡਾ ਚੈੱਕ ਕਰੋ। ਖੁੱਡੇ ਆਪਾਂ ਪਾਉਣੇ, ਆਪਾਂ ਇੱਥੇ ਪਾਉਣੇ ਖੁੱਡੇ ਐ ਪੂਰੇ ਵਧੀਆ। ਤੇ ਆ ਆਪਣਾ ਪੱਠਾ ਚੈੱਕ ਕਰੋ ਜਿਹੜਾ ਆਪਾਂ ਤਿਆਰੀ ਲਾਇਆ ਸੀ। ਇਹ ਪੱਠਾ ਚੈੱਕ ਕਰੋ, ਇਹਦੇ ਨਾਲ ਜੋੜ ਹੀ ਨਹੀਂ ਦੇ ਇਹਦੇ। ਤੇ ਆ ਆਪਣੀ ਮੇਨ ਮਾਦੀ ਬਲੈਕ ਕਲਰ ਚ ਐ ਵਾ। ਤੇ ਇਹਦੇ ਮਗਰ ਪੰਜ ਹੀ ਬਖਤਾਂ, ਚਲੋ ਦੋ ਨਹੀਂ ਹੈਗੀਆਂ, ਮਰ ਚੁੱਕੀਆਂ ਜੇ। ਤੇ ਆਪਣੇ ਕੋਲ ਤਿੰਨ ਚੂਚੇ ਨਿਕਲੇ ਸੀ ਤੇ ਇੱਕ ਆਂਡੇ 'ਚ ਹੀ ਮਰ ਗਿਆ ਤੇ ਇੱਕ ਲਾਪਤਾ ਹੋ ਗਿਆ, ਲੱਭਾ ਨਹੀਂ ਜੀ। ਤੇ ਇੱਕ ਆ ਜੇ ਇਹ ਚੂਚਾ ਬੜਾ ਵਧੀਆ। ਤੇ ਆ ਆਪਣੇ ਕੁੱਕੜ ਸ਼ੌਂਕ ਕਰੋ। ਤੇ ਇਹ ਆਪਣਾ ਛੋਟਾ ਵਾਲਾ। ਲੈ। ਇੱਥੇ ਆਪਾਂ ਖੁੱਡੇ ਪਾਵਾਂਗੇ ਵਧੀਆ ਵਧੀਆ, ਫਿਰ ਤੁਹਾਨੂੰ ਵਿਖਾਵਾਂਗੇ। ਤੇ ਆ ਆਪਣਾ ਗੋਰਾ ਵੀਰ
ਗੋਰਾ ਵੀ ਜਿਹੜਾ ਯੋਂਗੇ ਦੇ ਉੱਤੇ ਕਿਆ ਕਰੋ
ਤੇ ਆ ਅਰਸ਼ ਵੀਰ। ਅਰਸ਼ ਵੀਰ ਜੀ, ਆਪਾਂ ਕਿੱਥੇ ਚੱਲੇ ਆ?
ਬਾਕੀ ਚਲੋ ਠੀਕ ਆ, ਤੁਹਾਡੇ ਵਾਸਤੇ ਇੰਨੀ ਕੁ ਕਲਿੱਪ ਆ। ਮੁਰਾਦਪੁਰੇ ਚੱਲੇ ਆ ਤੇ ਇੱਕ ਚੀਨਾ ਕਬੂਤਰ ਆਂਦਾ ਵੀਰ ਫੜਿਆ ਲਾਲ ਅੱਖਾਂ ਦਾ, ਉਹ ਹੈਰੀ ਨੇ।
ਤੇ ਲੈ ਜਾਓ।
ਤੇ ਹੁਣ ਅਸੀਂ ਚੱਲੇ ਆ ਉੱਥੇ ਤੇ ਜਾ ਕੇ ਤੁਹਾਨੂੰ ਵਿਖਾਉਂਦੇ ਆ ਕਿੱਦਾਂ ਦਾ ਚੀਨਾ ਆ, ਲਾਲ ਅੱਖਾਂ ਦਾ ਕਿ ਕਿਹੜੀਆਂ ਅੱਖਾਂ ਦਾ।
ਤੇ ਉਹਦਾ ਵੀ ਸ਼ੌਂਕ ਕਰਾਵਾਂਗੇ।
ਆਂਦਾ ਡਾਰ ਕਰਦਾ ਫੜਿਆ ਤੇ
ਤੇ ਰਾਣਾ ਜੀ ਵੀ ਨਾਲ ਚੱਲੇ ਆ, ਕੈਮਰਾਮੈਨ।
ਆ ਤੁਹਾਡੀ
ਕੈਮਰਾਮੈਨ ਮੇਰਾ ਨਾਲ ਚੱਲਿਆ ਆ।
ਕੈਮਰਾਮੈਨ।
ਤੇ ਚਲੋ ਕੈਮਰਾਮੈਨ ਜੀ ਆਪਣੀ ਡਿਊਟੀ।
ਆ ਕੁੰਜੀ ਦਾ ਕੀ ਲਓ ਜੀ।
ਤੇ ਕਰ ਲਓ ਵਲੋਗ ਐਂਡ ਦੇ।
ਲੋ ਜੀ, ਅਸੀਂ ਅੱਜ ਆਪਣੇ ਪਿੰਡ ਤੋਂ ਬਾਹਰ ਚੱਲੇ ਆ, ਬਹੁਤ ਮੁਸ਼ੱਕਤ ਕੇ ਬਾਅਦ ਹੈਰੀ ਵੀਰ ਕੋਲ ਚੱਲੇ ਆ ਅੱਜ। ਤੇ ਹੁਣ ਤੁਹਾਨੂੰ ਰੋਡ ਤੇ ਚੜ੍ਹ ਕੇ ਵੀ ਦਿਖਾਵਾਂਗੇ।
ਆਪਣੇ ਪਹਿਲਾਂ ਨਹੀਂ ਨਹੀਂ ਕੋਈ ਗੱਲ ਨਹੀਂ, ਹੁੰਦੇ ਲੰਮੀ ਇਹ ਪਿੰਡ ਦਾ ਸਾਰਾ ਵਿਊ ਵਿਖਾ ਦੇਣਾ ਵੀਰਾਂ ਨੂੰ।
ਵੀਡੀਓ ਲੰਮੀ ਹੋ ਜਾਂਦੀ ਤਾਂ ਕਰਕੇ ਨਹੀਂ ਅਸੀਂ। ਚਲੋ ਪਿੰਡ ਵੇਖ ਲਓ ਫਿਰ ਸਾਡਾ ਸੋਹਣਾ ਜਿਹਾ, ਸੋਹਣੀਆਂ ਸੋਹਣੀਆਂ ਸੜਕਾਂ ਚੈੱਕ ਕਰੋ। ਤੇ ਆ ਆਪਣਾ ਛੋਟਾ ਜਿਹਾ ਸਕੂਲ ਚੈੱਕ ਕਰਾਓ ਰਾਣਾ ਜੀ, ਜਿੱਥੇ ਆਪਾਂ ਪੜ੍ਹੇ ਆ ਪੰਜਵੀਂ ਪੰਜਵੀਂ ਤੱਕ।
ਅੱਡਾ ਤੇ ਮਾਸਾ ਨਹੀਂ। ਇਹ ਆਕਸਫੋਰਡ ਮਾਡਰਨ ਸਕੂਲ ਇੱਥੇ ਆਪਾਂ ਨਹੀਂ, ਮੈਂ ਤਿੰਨ ਕਲਾਸਾਂ ਇੱਥੇ ਕੀਤੀਆਂ ਕਿ ਦੱਸਦੇ ਵੀਰਾਂ ਨੂੰ। ਆਹ ਸਕੂਲ ਆ ਆਪਣਾ ਵਲੋਗਿੰਗ,
ਤੇ ਆ ਸਕੂਲ ਆ ਗਿਆ ਜੀ ਇਹ
ਇੱਥੇ ਅਰਸ਼ ਨੇ ਤਿੰਨ ਕਲਾਸਾਂ ਕੀਤੀਆਂ ਤੇ ਹੈਰੀ ਨੇ ਵੀ
ਸਾਡੇ ਪੜ੍ਹੇ ਆ ਐਵੇਂ ਨਰਸਰੀ LKG, ਉਹ
ਪੰਜ।
ਤਿੰਨ ਹੀ ਆਹ ਸਕੂਲ 'ਚ।
LKG nursery ਪਹਿਲੀ ਦੂਜੀ ਤੀਜੀ ਇੱਥੋਂ ਕੀਤੀ ਆ। ਮੈਂ ਜਾ ਕੇ ਚੌਥੀ ਚ ਹੋਣਾ ਇਹਨੇ ਸਾਲਿਆ ਸਰਕਾਰੀ ਸਕੂਲੇ ਮੈਨੂੰ ਫੇਰ ਤੀਜੀ ਜੀ ਰੱਖ ਲਿਆ। ਕਹਿੰਦੇ ਭਰਾ ਤੈਨੂੰ ਤੇ ਲਿਖਣਾ ਨਹੀਂ ਕੋ ਆਉਂਦਾ। ਮੈਂ ਕਿਹਾ ਠੀਕ ਆ।
ਤਦੇ ਹਟ ਗਿਆ।
ਤੇ ਆਪਣਾ ਟਾਵਰ ਚੈੱਕ ਕਰਾਓ ਜਿੱਥੇ ਬਹੁਤ ਕਬੂਤਰ ਆ ਕੇ ਲੱਥਦਾ ਏ।
ਇਹ ਪਿੰਡ ਦੀ ਫਿਰਨੀ ਸਾਡੀ
ਇਹ ਪਿੰਡ ਦੀ ਫਿਰਨੀ ਤੇ ਟਾਵਰ ਆ ਤੇ ਤੁਹਾਨੂੰ ਪਤਾ
ਜੇ ਤੁਹਾਨੂੰ ਨਹੀਂ ਪਤਾ ਚੱਲੂਗਾ ਤੇ ਆਹ ਟਾਵਰ ਦੀ ਨਿਸ਼ਾਨੀ ਰੱਖ ਲਓ।
ਵੀਰ ਦਾ ਮੋਡੀਫਾਈਡ ਚੈੱਕ ਕਰਾਓ ਸਾਈਕਲ।
ਆ ਪਿੰਡ ਦੀ ਆਪਣੇ ਮੋੜ ਤੇ ਮਸ਼ਹੂਰ ਡੇਅਰੀ ਆ, ਤੁਹਾਨੂੰ ਉਹ ਵੀ ਵਿਖਾ ਦੀ।
ਡੇਅਰੀ ਦਿਖਾਉਣੇ ਆਹ ਕਰਿਆਨਾ ਸਟੋਰ, ਉਹ ਅੱਗੇ ਡੇਅਰੀ। ਦਿਲਜੀਤ ਦੋਸਾਂਝ ਪੂਰਾ ਹੱਸਦੇ ਹੋਏ।
ਹਾਂ, ਪੂਰਾ ਕਹਿੰਦਾ ਘੈਂਟ ਫੀਲਿੰਗ ਆ।
ਪੂਰਾ ਕਹਿੰਦਾ ਘੈਂਟ ਆ। ਤੇ ਆਹ ਵੇਖੋ, ਆਹ ਸਾਰੇ ਮਾਰਕੀਟ ਬਣ ਗਈ ਹੈ।
ਇਹ ਮਾਰਕੀਟ ਬਣ ਗਈ ਆਪਣੀ।
ਤੇ ਆਪਣਾ ਪਿੰਡ ਤਰੱਕੀਆਂ 'ਚ ਆ ਤੇ ਆਓ ਬਿਲਡਿੰਗ ਚੈੱਕ ਕਰਾਓ।
ਉਹ ਲਾਈ ਆ ਬਿਲਡਿੰਗ ਅਰਸ਼ ਨੇ ਨਵੀਂ ਬਣਾਉਣੇ।
ਹਾਂ।
ਹੁਣ ਵੇਖੋ ਜਿੱਦਣ ਤਿਆਰ ਹੋ ਗਈ ਉਦੋਂ ਸ਼ੌਂਕ ਕਰਾਵਾਂਗੇ।
ਇੱਥੇ ਵੀ ਜਾਲ ਪਾਵਾਂਗੇ ਆਪਾਂ, ਵਧੀਆ ਆ।
ਆ ਵੀਰ ਬਿਲਡਿੰਗ ਜਈ ਜੇ ਸਟਾਰਟ ਹੋਈ ਆ ਤੇ ਬਣਦੀ ਆ, ਅੱਧੀ ਕੁ ਬਣ ਗਈ, ਅੱਧੀ ਕੁ ਰਹਿ ਗਈ ਆ।
ਤੇ
ਪਤਾ ਨੀ ਸਾਨੂੰ ਹੁਣ ਕਿੰਨੇ ਬਣਾਈ ਆ ਵੀਰ, ਪਰ ਬੜੀ ਵਧੀਆ ਬਣਾਈ ਆ ਇਹਨੇ।
ਇੱਥੋਂ ਕਬੂਤਰ ਫੜ ਕੇ ਲੈ ਗਏ ਇੱਕ, ਪਰ ਉਹਦਾ ਵਲੋਗ ਨਹੀਂ ਹੈਗਾ ਸਾਡੇ ਕੋਲ। ਜਾਂ ਜੇ ਕੋਈ ਮਰੀਜ਼ ਹੋਵੇ ਤੇ ਆਹ ਹਸਪੀਟਲ ਵੀ ਹੈਗਾ ਜੇ।
ਮਰੀਜ਼ ਕਾਹਦਾ ਮਾਮਾ।
ਪਰ ਅਸੀਂ ਕਹਿੰਦੇ ਆ ਕਿ ਰੱਬ ਕਰਕੇ ਨਾ ਹੀ ਕੋਈ।
ਆਹ ਕਰਨੌਲੀ ਜੋ ਜਿਹੜਾ 10 ਕਬੂਤਰ ਫੜ ਕੇ ਖੜਿਆ ਆਪਾਂ ਬੱਚਾ
ਆਹ ਕਰਨੌਲੀ ਚ ਕਬੂਤਰ ਫੜ ਕੇ ਖੜਿਆ ਬੱਚਾ। ਇਹ ਵਲੋਗ ਪਾਇਆ ਹੀ ਆ ਅਸੀਂ।
ਜਾਂ ਫੜ ਕੇ ਖੜਿਆ ਆ ਆਪਾਂ ਬਲੌਗ ਪਾਇਆ।
ਤੇ ਆਹ ਵਲੋਗ ਵੀ ਵੇਖਣ ਵਾਲਾ ਸੀ ਪਰ ਵੇਖਿਆ ਨੀ ਗਿਆ।
ਆਹ ਸਕੂਲ ਚੈੱਕ ਕਰਾਓ, ਇਹ ਕਿਹੜਾ ਸਕੂਲ
ਆ
ਆਹ ਸਕੂਲ ਪੌਣੀਅਰ ਸਕੂਲ ਪੌਣੀਅਰ।
ਆ? ਪੌਣੀ
ਬਦਰੀਨਾਥ ਵੀ ਚੈੱਕ ਕਰਾ ਦੇ।
ਆਹ ਹਸਪੀਟਲ ਤੁਹਾਨੂੰ ਦੱਸਿਆ ਤਾਂ ਹੈਗਾ ਵਾ ਜੇ ਕੋਈ।
ਆਹ ਵੀ ਲੱਗੇ।
ਆ ਨਵੀਂ ਕਰਨੌਲੀ ਬਣੀ ਆ ਕ੍ਰਿਸ਼ਨਾ
ਤੇ ਆਹ ਕ੍ਰਿਸ਼ਨਾ ਗ੍ਰੀਨਸ।
ਉਹ ਵੇਖੋ ਏਜੰਸੀ ਵਾਲਾ ਦਾ ਸ਼ਾਮ ਨੂੰ ਕਬੂਤਰ ਬਹਿ ਰਿਹਾ, ਇਹ ਵੀ ਪੂਰਾ ਮੈਦਾਨ 'ਚ
ਗਾਰਡਨ।
ਆ ਪੂਰੀ ਇਹਨਾਂ ਨੇ ਇੱਟ ਕੁੱਤੇ ਦਾ ਵੈਰ ਆ
ਹਿੱਸਾ ਲੈਣਗੇ।
ਉਹ ਠੀਕ ਆ।
ਜਿਹੜੇ
ਨਹੀਂ ਆ ਜਿਹੜੇ ਨਾ ਨਹੀਂ ਆਪਣਾ ਨਹੀਂ ਇਹਨਾਂ ਨਾਲ ਆ ਵਿਖਾ ਏਜੰਸੀ ਵਾਲੇ ਵਿਖਾ।
ਆਏ ਏਜੰਸੀ ਵਾਲੇ ਬਹੁਤ ਵਧੀਆ ਸ਼ੌਂਕ ਕਰਦੇ, ਪੈਸਾ ਬਹੁਤ ਖਰਚਿਆ ਵੀਰਾਂ ਨੇ।
ਆ ਵੀਰ ਆਪਣੇ ਏਜੰਸੀ ਵਾਲੇ ਜਿਹੜੇ ਪਿੰਡ ਬਹੁਤ ਵਧੀਆ ਸ਼ੌਂਕ ਇਹਦਾ ਵੀਰ ਦਾ ਬਹੁਤ ਵਧੀਆ।
ਆਹ ਕਬੂਤਰ ਬਹਿਣ ਡਿਆ ਉਹਦਾ ਹੁਣ।
ਸ਼ਾਮ ਸ਼ਾਮ ਪਾ ਜਾਂਦੇ ਕਬੂਤਰ, ਚਲੋ ਵਧੀਆ ਗੱਲ ਆ, ਟਾਵਰ ਤੇ ਪੈ।
ਇਹਨਾਂ ਦੇ ਕਬੂਤਰ ਨੇ ਇਹ ਆਪਣੇ ਪੈਸੇ ਬਹੁਤ ਖਰਚਦੇ ਆ, ਇਹਨਾਂ ਨੇ ਖੇਡ ਬਹੁਤ ਜ਼ਬਰਦਸਤ ਬਣਾਈ ਆ।
ਆਹ ਕਬੂਤਰ ਆ।
ਬਹੁਤ ਸੋਹਣੇ
ਬਹੁਤ ਸੋਹਣੇ ਕਬੂਤਰ ਆ ਇਹਨਾਂ ਕੋ ਵੀਰਾਂ ਕੋ, ਇਹ ਚੀਜ਼ ਦੀ ਦੁਨੀਆ ਗਵਾਹ ਆ ਕਿਉਂਕਿ ਬਹੁਤ ਪੈਸੇ ਖਰਚਦੇ ਭਾਜੀ। ਹੁਣ ਆਪਾਂ ਇੰਸਟਾਗ੍ਰਾਮ ਤੇ ਵੀ ਵੀਰ ਹੋਣਾ ਦੀ ਆਈਡੀ ਅੰਮ੍ਰਿਤਸਰ
ਪੀਜਨ
ਪਿਜਨ ਕਲੱਬ, ਆਹੋ ਵੀਰ ਦੀ ਆਈਡੀ ਹੈਗੀ ਇੰਸਟਾਗ੍ਰਾਮ ਤੇ, ਤੇ ਜਾ ਕੇ ਲਾਈਕ ਕਰਿਓ, ਸ਼ੇਅਰ ਕਰਿਓ।
ਸਰ, ਟੈਡੀ ਪੀਜਨ ਸੱਚ।
ਅੰਮ੍ਰਿਤਸਰ ਟੈਡੀ ਪਿਜਨ, ਉਹ ਅੱਛਾ ਠੀਕ ਆ। 2000 ਇਹਨਾਂ ਦੀਆਂ ਵੀਰਾਂ ਦੀਆਂ ਆਈਡੀਆਂ ਹੈਗੀਆਂ, ਕਬੂਤਰ ਬਹੁਤ ਜ਼ਬਰਦਸਤ ਆ ਇਹਨਾਂ ਕੋਲ ਤੇ ਉਹ ਚ ਵੀਡੀਓ ਚ ਵੀ ਵਿਖਾਏ ਆ। ਬਾਕੀ ਆਪਾਂ ਆ ਗਏ ਆ ਪਿੰਡ ਮਰਾਦਪੁਰੇ ਦੇ ਐਂਟਰ ਹੋ ਗਏ ਆ।
ਤੇ ਮਰਾਦਪੁਰੇ ਦੀ ਮੇਨ ਚੱਕੀ ਦਿਖਾਓ, ਮਸ਼ਹੂਰ ਬਹੁਤ ਹੈ।
ਹਾਂ ਇਹ ਤੋਂ ਵੀ ਜੀ 4.5 ਰੁਪਏ ਵਿਹਾਈ ਆ ਕਿਲੋ।
ਬਹੁਤ ਵਧੀਆ ਰੇਟ ਆ।
ਕਾਟ ਨਹੀਂ ਕੱਟਦੇ,
ਕਾਟ ਨਹੀਂ ਕੱਟਦੇ ਤੇ 4.5 ਰੁਪਏ ਆ ਕਾਟ, ਜੇ ਕਾਟ ਕੱਟਣੀ ਆ ਤੇ ਫਿਰ 4 ਰੁਪਏ, 4 ਰੁਪਏ ਨਹੀਂ 3 ਕੁ ਰੁਪਏ ਹੈਗੀ ਕਾਟ ਕੱਟ।
ਕੱਟ ਕੱਟ ਕੇ ਦੇ ਆ।
ਹਾਂ ਓਏ ਚੱਲ ਚੱਲ ਮੇਰਾ ਵੀਰ, ਬਾਕੀ ਤੁਹਾਨੂੰ ਉੱਥੇ ਪਿੰਡ ਦੇ ਐਂਟਰ ਹੁੰਦੇ ਆ ਵਿਖਾਉਂਦੇ ਆ।
ਵੀਰ ਹੁਣੀ ਦੋਧੀ ਪਾ ਰਹੇ।
ਇਹ ਆਪਣਾ ਠੇਕੇਦਾਰ ਆਉਣ ਡਿਆ ਜੀ, ਚੱਲੇ ਹੋ ਗਈ ਉਹਨਾਂ ਨੂੰ ਛੁੱਟੀ ਠੇਕੇਦਾਰ ਹੋਣਾ ਨੂੰ।
ਆ ਜਿੱਥੋਂ ਅਰਸ਼ ਨੇ ਕੀਤੀ ਆ ਪਲੱਸ 2,
ਹਾਂ ਇੱਥੋਂ ਕੀਤੀ ਆ ਆਪਾਂ ਪਲੱਸ 2, ਇੱਥੇ ਪਏ ਆਪਾਂ 9ਵੀਂ ਚ ਤੇ 10ਵੀਂ ਇੱਥੋਂ ਕੀਤੀ ਆ, ਪਲੱਸ 2 ਨਹੀਂ ਕੀਤੀ ਓਏ।
ਬਹੁਤ ਸਕੂਲ ਬਦਲ ਕੇ ਆਪਾਂ ਪੜ੍ਹਾਈ ਕੀਤੀ ਜੇ।
9ਵੀਂ 10ਵੀਂ ਕੀਤੀ ਆ,
ਬਹੁਤ ਸਕੂਲ ਮੈਂ ਬਹੁਤ ਗੁਣ ਲਿਆ ਆ, ਲੋਕ ਬੜੇ ਬੜੇ ਤਰ੍ਹਾਂ ਦੇ ਸਕੂਲਾਂ 'ਚ ਗਿਆ ਪਰ ਪੱਲੇ ਕੁਛ ਨਹੀਂ ਪਿਆ।
ਪਰ ਹੁਣ ਹੱਥ ਦਾ ਕੰਮ ਸਿੱਖਿਆ ਵਾ।
ਪਰ ਹੁਣ ਆਪਣਾ ਗੁਣ ਸਿੱਖਿਆ ਆਪਾਂ ਲੱਕੜ ਦਾ, ਦਿਹਾੜੀ ਨਹੀਂ ਟੁੱਟਦੀ ਜੇ ਕਰਨਾ ਹੋਏ ਸਹੀ ਬੰਦੇ ਨੇ ਕੰਮ। ਆਹੋ ਸਹੀ ਗੱਲ ਆ।
ਅਸੀਂ ਕਿਸੇ ਵੇਲੇ ਤੋੜ ਲਈਦੀ ਆ।
ਰੁਪਈਆ 600 ਪਰ ਸਾਡੀ ਨੀਂਦ ਨਹੀਂ ਹੁੰਦੀ ਕੰਮ ਤੇ ਜਾਣ ਵਾਲੀ। ਬਲੌਗ ਬਲੂਕ ਤਾਂ ਹੀ ਨਹੀਂ ਆਉਣ ਡਿਆ ਕਿਉਂਕਿ ਉਦੋਂ ਦੇ ਜਾਣ ਡਿਆ ਕੰਮ ਤੇ, ਤਾਂ ਹੀ ਬਲੌਗ ਨਹੀਂ ਪੈਣ ਡੇ। ਤੇ ਹੁਣ ਤੁਹਾਨੂੰ ਹਰੀ ਦੇ ਘਰ ਜਾ ਕੇ ਤੇ ਫੇਰ ਤੁਹਾਨੂੰ ਕਰਦੇ ਆ ਬਲੌਗ ਚਾਲੂ। ਚੱਲ ਠੀਕ ਹੈ ਵੀ।
ਆ ਜੇ ਵੀਰ ਜੀ ਕਾਲਾ ਜਿਹਾ ਵੇਖ ਲਓ, ਇਹਦੇ ਵੱਲ ਆਏ ਜੇ ਆਪਾਂ। ਉਹ ਮਾਮਾ ਬਲਰ ਬੜਾ ਹੋਣ ਡਿਆ ਵੇਖ ਤੇ ਸਹੀ।
ਉਹ ਨਹੀਂ ਦਿਖਣ ਡਿਆ।
ਮਿੰਟ ਸਾਲਿਆ ਕਦਾ ਅੱਧਾ ਘੰਟਾ ਹੋ ਗਿਆ ਅਸੀਂ ਕਬੂਤਰ ਭਾਉਣ ਡਿਆ, ਕਬੂਤਰ ਭਾ ਕੇ ਆਏ ਆ ਤੇ ਆ ਜੇ ਵੀਰ ਇਹਦੇ ਵੱਲ ਆਏ ਜੇ ਆਪਾਂ।
ਹਾਂ, ਆ ਜੇ, ਆ ਜੇ।
ਤੇ ਇੱਕ ਆਹ ਵੀਰ
ਵੇਖ ਲੋ।
ਤੂੰ ਥੋੜਾ
ਬੈਠਾ ਮੰਨਾ ਵੀਰ, ਆਹ ਮੰਨਾ ਵੀਰ ਬੈਠਾ ਆਪਣਾ ਮਰਾਦਪੁਰੇ ਵਾਲਾ, ਇੱਕ ਉਹ ਵੀਰ ਬੈਠਾ ਪਰਾਂ ਆਪਣਾ ਵੱਡਾ ਤੂੰ ਯੂਟਿਊਬਰ ਕਹਿ ਦੇ ਕਿ ਹੁਣ ਕਹਿ ਹੀ ਦੇਣ ਲੱਗਾ।
ਵੱਡਾ ਲਾਈਕ ਕਰੋ, ਸਬਸਕ੍ਰਾਈਬ
ਬਸ ਕਰ, ਮੇਰੀ ਬਣਾਈ ਜਾਣਾ।
ਲਾਈਕ ਕਰੋ, ਸਬਸਕ੍ਰਾਈਬ ਕਰੋ ਆ ਵੀਰ ਸੋਹਣੇ ਵੀਰ ਨੂੰ ਆਪਣੇ ਨੂੰ, ਇਹ ਸੋਹਣਾ ਵੀਰ ਆ।
ਕਮੈਂਟ 'ਚ ਦੱਸੋ।
ਚੀਰੀ ਮਾਰੀ।
ਕਮੈਂਟ 'ਚ ਜੇ ਪੱਗ ਸਿੱਖਣੀ ਤੇ ਸਪੈਸ਼ਲ ਨੰਬਰ ਤੁਹਾਨੂੰ ਦਵਾਂਗੇ।
ਇਹਦੇ ਕਮੈਂਟ 'ਚ ਦੱਸਿਓ ਕਿੱਦਾਂ ਦਾ ਲੱਗਾ ਤੁਹਾਨੂੰ ਆ ਵੀਰ ਮਰਾਦਪੁਰ।
ਇੰਟਰਵਿਊ ਲੈਣ ਆਏ ਚੇਚਾ ਤੇਰੇ।
ਹਾਂ, ਵੇਲਾ ਇਹ ਕਿੱਥੋਂ ਆ ਵੀਰ ਦੀ ਲੈ ਲਾ ਨਾ ਮੇਰੇ ਮੁੰਡੇ ਦੀ।
ਉਹ ਵੇਲਾ ਬੰਦੀ ਪਈ ਤੇਰੀ ਇੰਟਰਵਿਊ।
ਇਹ ਵੀਰਾਂ ਨੂੰ ਰਸਤੇ 'ਚ ਮਿਲਿਆ ਸੀ ਆਪਣਾ। ਇਹ ਵੀ ਕਬੂਤਰਬਾਜ਼, ਸਾਰੇ ਕਬੂਤਰਬਾਜ਼ ਹੀ ਆ। ਬਾਕੀ ਘਰ ਹੁਣ ਦਾੜੀ 'ਚ ਦਾੜੀ
ਮੈਂ ਉਹ ਵੀ ਮੁੱਠੀ ਦੇਤੀ, ਮੈਂ ਬਿਮਾਰ ਦੀ ਲੱਗੀ ਮੈਨੂੰ ਚੁੱਕ ਕੇ ਮਾਰੀ ਮੈਂ ਵੀ।
ਜਿੱਦਾਂ ਦੇ ਤੁਹਾਨੂੰ ਉਹ ਡੱਬੇ 'ਚ ਸ਼ੌਂਕ ਕਰਾਏ, ਉਦਾਂ ਚੀਜ਼ਾਂ ਦੇਣ ਲੱਗਾ ਸੀ।
ਭਰਾ ਮੇਰੀ ਦੇ।
ਇਧਰ ਭਾਜੀ ਉਹ ਵੀਰ ਨੇ ਸੱਦਿਆ ਸਾਨੂੰ ਕਬੂਤਰ, ਆਂਦਾ ਕਬੂਤਰ ਦੇਣਾ ਤੁਹਾਨੂੰ।
ਉਹਨੇ ਇਸਾਂ ਕੀ ਲਿਖਿਆ ਪੂੰਝੀਆਂ ਨੇ
ਤੇ ਉਹ ਵੀਰ ਲਾਗੇ ਦੱਸਣ ਡਿਆ ਕਿ ਮੈਂ ਮੁੱਠੀ ਦਿੱਤੀ ਆ ਵਿੰਗੇ ਕਬੂਤਰ ਨੂੰ, ਹਿੱਲਿਆ ਕਬੂਤਰ। ਤੇ ਇਹਨੇ ਉਹ ਵੀ ਕਬੂਤਰ ਫੜ ਲਿਆ ਵਾ ਤੇ ਉਹਨੇ ਸਾਨੂੰ ਫੋਨ ਕੀਤਾ ਕਿ ਆ ਕੇ ਤੇ ਬੰਬਾਰੀ ਵਾਲਾ ਕਬੂਤਰ ਲੈ ਜਾਓ,
ਇਹਨੇ ਭਾਜੀ ਉਹ ਵੀ ਨਹੀਂ ਛੱਡਿਆ, ਇਹਨੇ ਉਹ ਵੀ ਕੱਟ ਕੇ ਰੱਖਿਆ ਜਾਲ।
ਲੈ ਜਾਓ।
ਸਾਨੂੰ ਨਹੀਂ ਦੱਸਣ ਡਿਆ।
ਚਿੜੀ ਮਾਰ।
ਪਰ ਦੇਣਾ ਨਹੀਂ ਆਪਾਂ ਨੂੰ।
ਇਹ ਬਣਿਆ ਹੁਣ ਕਿਤੇ
ਇਹਦੇ ਇਹਦੇ ਮੁੱਕੀਆਂ ਮਾਰੋ ਸਾਰੇ ਜਣੇ ਕਮੈਂਟਾਂ 'ਚ।
ਆਪਾਂ ਦੇਣਾ ਨਹੀਂ ਯਾਰ, ਬੇਇੱਜ਼ਤੀ ਕਰਨੀ ਹੁਣ।
ਬੇਇੱਜ਼ਤੀ ਕਾਹਦੀ ਕਰਨੀ ਆ, ਕਬੂਤਰ ਧੱਕਾ ਕਰਨ ਡਿਆ ਵਾ ਲੋਕਾਂ ਦੇ ਮੁਬਾਰਕ ਕਬੂਤਰ ਫੜ ਫੜ ਡੱਕੀ ਜਾਣ ਡਿਆ ਆ।
ਨਹੀਂ ਨਹੀਂ, ਮੈਂ ਤਾਂ ਤੈਨੂੰ ਕਿਹਾ, ਮੈਂ ਤੇਰੀ ਗੇਮ ਬੜੀ ਵਧੀਆ, ਕਬੂਤਰਾਂ ਨੂੰ ਕਿਵੇਂ ਇੱਕੋ ਲੈ ਰਿਹਾ ਕੱਟੇ ਆ ਕੱਟਾ ਕੇ ਕੱਲ ਫੜਿਆ ਈ ਤੂੰ ਖੜਦਾ ਵੇ ਇਹਨੂੰ। ਉਹ ਵੇਖਣ ਨੂੰ ਸਾਲਾ ਐ, ਉਹ ਕੱਲ ਨਾ ਐਂ ਕਰੇ ਮੈਂ ਕੱਢਿਆ ਜਾਂ ਫਿਰ ਦਿੱਤੀ ਮੁੱਠੀ ਨੂੰ, ਮੈਂ ਇੱਕ ਵੇਲੇ ਦਾ ਮੈਂ ਚੱਲ।
ਇਹਨੇ ਉਹ ਵੀ ਬੜੀ ਡਰ ਕਰਕੇ
ਇਹਨੇ ਉਹ ਵੀ ਨਹੀਂ ਛੱਡਿਆ, ਇਹਨੇ ਸਾਰੇ ਹੀ ਭਾਂਬੜ ਪਾਤਾ।
ਨਹੀਂ, ਉਹਨੇ ਅੱਜ ਫੜਿਆ, ਅੱਜ ਫੜਿਆ ਹੁੰਦਾ ਮੈਂ
ਮੈਂ ਤੁਹਾਨੂੰ ਚੀਨੀ ਦੇ ਦੇਣਾ ਉੱਥੋਂ ਵਾਲੀ ਭਰਾ ਜਿਹੜੀ ਲੈਂਦੀ ਆ, ਤੁਹਾਨੂੰ ਮੋੜਨਾ ਨਹੀਂ ਪਰ।
ਇੰਨੀ ਦੇ ਦੇਣਾ
ਚੀਨਾ ਤੇ ਕੋਈ ਖੜਨਾ ਨਹੀਂ ਨਾ, ਤੂੰ ਵੇਖੋ ਚੀਨਾ ਤੇ ਕੋਈ ਖੜਨਾ ਨਹੀਂ ਨਾ।
ਚੀਨੀ ਕਬੂਤਰੀ ਦਊਂ ਜਿਹੜੀ ਉੱਥੋਂ ਆਈ ਆ, ਜਿਹੜੀ ਉੱਥੋਂ ਲੈਂਦੀ ਆ, ਉਹਨਾਂ ਦੀ ਦੇ ਦੇਣਾ ਤੈਨੂੰ ਇੱਕ।
ਚੀਨਾ ਕਿਹੜੀ
ਲਿਆ।
ਕਬੂਤਰੀ ਖਾਣਾ ਤੂੰ, ਤੈਨੂੰ ਦੇ ਦੇਣਾ ਯਾਰ।
ਚਲੋ ਯਾਰ, ਛੇਤੀ ਨਿਬੇੜੋ, ਵੀਰ ਦਾ ਫੈਸਲਾ ਕਰੋ।
ਪੈਸਾ ਕਰੋ।
ਨਹੀਂ, ਕਬੂਤਰੀ ਦੇਣਾ ਤੈਨੂੰ ਕੋਈ ਦੇ ਦੇਣਾ।
ਹੁਣ ਵੀਰ ਕਹਿੰਦਾ ਹੁਣ ਕਬੂਤਰ ਹੀ ਦੇਣਾ ਤੈਨੂੰ ਤੇ ਦੇ ਦਿੰਦਾ ਆ। ਚੱਲ ਠੀਕ, ਬਾਕੀ ਜਦੋਂ ਲਿਆਊਗਾ ਕਬੂਤਰ ਉਦੋਂ ਤੁਹਾਨੂੰ ਕਰਾਵਾਂਗੇ ਸ਼ੌਂਕ।
ਉਦੋਂ ਵੀਰ ਨੇ ਫੋਨ ਤੇ ਸਾਨੂੰ
ਤੁਹਾਨੂੰ ਕਬੂਤਰੀ ਦੇਣਾ ਯਾਰ ਕੋਈ ਨਾ ਕੋਈ।
ਮੁਸਪਰੀ ਮੈਂ ਭਰਾ ਨੇ ਪੂਰੀ welcome ਕਰਾਈ ਤੇ ਇਹਨੂੰ ਤਾਂ ਕਿੱਦਾਂ ਘੱਲ ਦਈਏ।
ਸ਼ੌਂਕ ਕਰਾ ਹੁਣ, ਠੰਡਾ ਠੰਡਾ ਲੈ ਕੇ ਪਿਆ ਸੀ।
ਠੰਡਾ ਵੀਰ ਹਰੀ ਵੀਰ ਤੇ ਆਪਣਾ ਆ ਵੀਰ ਆਪਣਾ ਠੰਡਾ ਲੈ ਕੇ ਆਇਆ ਸਾਨੂੰ ਪਿਉਣ ਵਾਸਤੇ ਕਿ ਚੱਲ
ਆ ਬੜਾ ਹੱਸਣ ਡਿਆ, ਇਹਨੇ ਲਿਆਂਦਾ।
ਹੈਰੀ ਵੀਰ ਤੇ ਲਾਂਤਾ ਜਿੰਨੀ ਵਾਰੀ ਆਏ ਨਾ, ਉਹ ਲੂਣੇ ਚੌਲ ਬਣਾ ਲੈਂਦਾ ਜੱਜਰ ਤੇ ਵਾਲੇ।
ਹਰੀ ਵੀਰ ਤੇ ਨਹੀਂ ਤੇਰੇ ਵਾਰੀ ਲਿਆਂਦੇ ਹੋਣੇ ਜਾਂਦੇ ਆ ਉਹ ਤੇ
ਤੈਨੂੰ ਨਹੀਂ ਖਵਾਈ ਦੇ।
ਮੌਸਮਾਂ ਨੂੰ ਖਵਾਏਗਾ ਇਹ। ਆ ਹੀ ਆ ਗਿਆ ਮੌਸਮ ਜਿਹੜਾ ਤੇਰੇ ਕੋਲ ਤੇ।
ਦੌਰੇ ਆ ਜਾ ਓਏ,
ਨਾ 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 ਨਾ, ਬਸ ਕੋਈ ਨਹੀਂ।
ਆ ਜਾ ਆ ਜਾ।
ਆਪਾਂ ਫੜ ਗੋਗੜ ਵੀਰ, ਤੂੰ ਉੱਚ ਪੀ।
ਨਹੀਂ ਪੀ, ਮੈਂ ਪੀ ਲੈਣੀ ਮੈਂ।
ਤੂੰ ਮੂੰਹ ਲਾਉਣਾ ਵਾ?
ਆ ਦੇ ਚੱਲ ਪਿਆ ਕੰਮ।
ਚੀਅਰਸ, ਚੀਅਰਸ।
ਨਹੀਂ, ਆ ਗੋਗੜ ਵੀਰ ਦੀ ਆ।
ਚਲੋ
ਨਹੀਂ ਨਹੀਂ ਪੀਣੀ।
ਇਹਨੇ ਮੂੰਹ ਲਾਉਣਾ ਈ।
ਚੀਅਰਸ ਕਰੋ।
ਫੜ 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 ਫੜ, ਪੀਲਾ ਪੀਲਾ ਪੀਲਾ, ਕੋਈ ਨਹੀਂ।
ਤੇਰਾ ਡੱਸਾ ਤੇ ਪਾਣੀ ਨਾ ਮੰਗੇ, ਮੈਂ ਤਾਂ ਪੀਣੂ ਮੈਂ। ਗਲਾ ਫੜ ਲਿਆ ਘਰੋਂ ਜਾਂ ਆ ਫੜ ਤੂੰ, ਫੜ ਤੂੰ ਪੀ।
ਆ ਗਲਾ ਨਹੀਂ ਆ
ਸਾਰਾ
ਠੰਡੀ ਹੁਣ।
ਉਹ ਆਂਦਾ ਮੈਂ ਤੇਰੀ ਝੂਠੀ ਨਹੀਂ ਪੀਣੀ, ਮੈਂ ਤੇਰੀਆਂ ਗਲਾਸਾਂ ਲੈਂਦੀਆਂ ਸੀ।
ਚੱਲ ਆ ਬਾਬਾ ਏ ਸਾਲਾ
ਆਹ ਸਾਲਾ ਕਿਦਾਂ ਦੀ ਹੋ ਗਈ।
ਕੀ ਆ
ਉਹ ਮੰਮਾ ਜੰਮਣ ਦੀ ਉੱਤੇ ਕੱਢੀ ਹੈ ਨਾ ਬਰਫ ਆ ਬਰਫ।
ਜੰਮਣੀ ਡਈ ਉਹ ਚੋਂ ਕੱਢੀ ਨੇ ਫਰਿੱਜ ਚੋਂ। ਬਰਫ ਆ, ਬਰਫ ਆ।
ਚਿਲਡ।
ਆ।
ਮੋਦੀ ਜੁੜਿਆ ਮੁੰਡੇ।
ਮੋੜੀ ਚੱਲ ਡਿਆ।
ਉਹ ਭਰਾ ਬਸ ਕਰ ਯਾਰ, ਐਨਰਜੀ ਕਰਾਈ ਜਾਂਦਾ।
ਦੰਦ ਲਾ ਕੇ ਪੀਣਾ, ਦੰਦ ਲਾ ਲਾ,
ਆਓ।
ਜਾ ਤੂੰ ਮਰਜ਼ੀ ਯਾਰ।
ਲਾ ਕੇ ਪੀ।
ਭਾਜੀ ਆ ਬੜੀ ਠੰਡੀ ਲੈ ਆਏ ਆ। ਠੰਡਾ ਜਿਹਨੂੰ ਆਂਦੇ ਠੰਡਾ, ਇਹ ਵਾਕਈ ਠੰਡਾ ਹੀ ਆ।
ਠੰਡਾ ਠੰਡਾ ਲੈ ਆਏ ਜੀ।
ਇਹ ਜ਼ਿਆਦਾ ਠੰਡਾ ਕਰਤਾ ਕੰਮ ਆ ਵੇ।
ਉਹ ਲੈ ਦੇ ਯਾਰ ਵੀਰ ਜੀ, ਆ ਇਹਨਾਂ ਤੋਂ ਨਤਾ ਨਹੀਂ ਆ।
ਹੁਣ ਮੇਰਾ ਵੀਰ ਉੱਥੇ ਹੁਣ ਛਾਂ ਹੁੰਦੀ ਆ ਤੇ ਵੀਡੀਓ ਬੰਦ ਕਰ ਦੇ, ਕਿਉਂਕਿ ਇਹਨੇ ਹੌਲੀ ਹੌਲੀ ਗੈਪ ਹੋ ਜਾਣਾ ਅੱਜ ਵੀਡੀਓ 'ਚ। ਫਿਰ ਨਾ ਆ ਕੇ ਆਹ ਇਹਨੇ ਹੁਣੇ ਗੈਪ ਹੋ ਜਾਣਾ ਤੇ।
ਜਾਦੂ ਏ। ਇਹ ਧੁੱਪ ਨਹੀਂ ਹੈਗੀ, ਉਹਨੇ ਗਾਇਬ ਹੋਣਾ ਨੇ। ਧੂ ਮੰਗਦਾ ਧੂ।
ਹਾਂ ਯਾਰ ਠੀਕ ਹੈ, ਪੀ ਲੈਂਦੇ ਉਹ।
ਹੈਰੀ ਵੀਰ ਪੁੱਛ, ਉਹ ਮਾਲਕ ਵੀਰ ਲਾਗੇ ਖਲੋਤਾ, ਉਹ ਬੰਦਾ ਮੁਕਰਨ ਦਾ ਲਾਈਵ।
ਆ ਵੀਰ ਮਾਲਕ ਆ ਕੰਮ ਤੇ ਰੱਖਿਆ ਵੀਰ ਨੂੰ।
ਆਹੋ।
ਆ ਵੀਰ ਕਬੂਤਰ ਡਾਉਂਦਾ ਦੱਸ ਆ ਇੱਧਰ, ਦੋ ਕਬੂਤਰ ਗਿਫਟ ਕੀਤੇ ਇਹਨੇ ਤੇ
ਆ ਇੱਕ ਗੋਲਾ।
ਦੋ ਆਂਦੇ ਨਾ ਕਬੂਤਰੀ ਫੜਾ।
ਨਹੀਂ, ਉਹ ਦੇ ਦੇਣਾ,
ਹਾਂ ਹਾਂ,
ਆ ਵੀਰ ਉਹ ਨਹੀਂ ਯਾਰ, ਮੈਂ
ਉਹ ਲੈ ਆ ਤੂੰ, ਉਹ ਉਹ ਮੈਂ ਸਾਲਾ ਮੇਰਾ
ਉਹ ਤਾਂ ਜਿਹਦੇ ਕਰਕੇ ਤੂੰ ਸੱਦਿਆ ਆ ਨਾ।
ਦੋਵੇਂ ਢਾ ਦੇਣੇ।
ਉਹ ਸਾਲਾ ਮੇਰਾ ਉੜਦਾ ਏ।
ਆ ਉਹ ਥੋੜੀ
ਆ ਸਾਲਾ
ਕੱਲ ਫੜਿਆ ਅੱਜ ਉੱਡਦਾ ਹੀ ਉਹ।
ਉੜਦਾ ਉੜਦਾ।
ਕੱਲ ਵੜ ਕੇ ਤੇ ਅੱਜ ਉੱਡਣ ਲੱਗ ਪਿਆ ਵੀਰ ਦਾ।
ਮੈਂ ਕਟਾਇਆ ਸੀ ਜਾਨੀ।
ਉਹ ਸਾਲੇ ਘਟਾ ਪਾਈ ਨਾ ਉੱਤੇ।
ਨਹੀਂ ਮੈਂ ਚੀਨਾ ਨਹੀਂ ਦੇਣਾ, ਚੀਨਾ ਨਹੀਂ।
ਉਹ ਚੋ ਜੀ ਨਾ ਮੈਂ ਸਾਲਾ ਜਿਹੜਾ
ਮੈਂ ਮਾਮਾ ਕੁੱਕੜ ਮਾਰੂ ਮੱਥੇ ਤੇਰੇ, ਬਿਮਾਰ ਜਿਹਾ ਆ ਗਏ।
ਉਹ ਜਾ ਭਰਾ, ਮੈਂ ਫੋਨ ਵੀ ਖੋਹ ਲੈਣਾ ਸੀ ਤੁਹਾਡਾ।
ਇੱਕ ਤੇਰੇ ਜਾਨਵਰ ਸਹੀ ਕਰੀਏ ਤੇ ਇੱਕ
ਫੋਨ ਖੋਲ ਲੈਣਾ ਇਹਨੇ, ਵੀਡੀਓ ਡਿਸਪਲੇ ਨਾ ਬਾਹਰ ਆ ਜੇ ਬਾਅਦ ਤੋਂ, ਇੰਨਾ ਧਿਆਨ
ਓ ਨਾਲ ਹੀ ਬੰਨ ਦੇਣਾ ਫੋਨ ਤੇ।
ਆ ਵੇਖੋ,
ਰੱਖੇ।
ਚੰਗਾ ਪ੍ਰੀਤ।
ਓਕੇ ਓਕੇ ਜਾਨੀ।
ਆ ਵੇਲਾ ਮੈਨੂੰ ਕੀ ਕਹਿਣ ਡਾਂਦਾ, ਲੈ ਜਾਓ, ਇਹਨੇ ਮਾਰ ਦੇਣਾ ਜੇ।
ਓਕੇ ਓਕੇ ਸਰ।
ਮੈਂ ਆ ਲੈ ਆਣਾ ਉਹ।
ਮੈਂ ਉਹ ਨਹੀਂ ਖੜਾ, ਨਹੀਂ ਖੜਨਾ।
ਲੋ ਸਾਲੇ ਮੇਰਾ ਉੱਡ ਕੇ ਬਹਿ ਗਿਆ ਘਰ।
ਹੈਂ? ਓਏ ਸਾਲਾ ਗੋਲੀ ਆ।
ਆ ਬਹਿ ਗਿਆ ਉੱਡ ਕੇ ਘਰ ਯਾਰ ਕਬੂਤਰ ਅੱਜ ਸ਼ਾਮੂ ਕੋਠੇ ਲੈ ਆ ਯਾਰ।
ਆ ਵੇ ਗੋਲੀ।
ਉਹ ਮਾਮਾ ਪੂਜਾ ਪੁੱਟੇ ਏ।
ਓਏ ਪੂਜਾ ਮੁੰਡੇ ਵਾਲਾ ਬੜਾ ਇਹਨੇ ਉਸਤਾਦ ਨੂੰ ਚਿੱਟੀ ਅੱਖ ਦਾ ਕਹਿ ਕੇ ਸੱਦਿਆ ਵਾ।
ਆਨੂੰ ਕਹਿ ਕੇ
ਚਿੱਟੀ ਆ ਇਹਨੂੰ ਗਿਆ।
ਚਿੱਟੀ ਕਹਿ ਕੇ ਸੱਦਿਆ,
ਕੁੱਕਰਿਆ ਏ।
ਹਾਂ।
ਇਹਨੇ ਲਾਲ ਲਾਲ ਸਗੋਂ ਲਾਲ ਕਿਹਾ ਇਹਨੇ ਲਾਲ ਅੱਖ।
ਚਿੱਟੀ ਲਾਲ ਅੱਖ ਦਾ ਕਹਿ ਕੇ ਚੀਨਾ ਕਬੂਤਰ ਸੱਦਿਆ ਸਾਨੂੰ।
ਆ ਦੇਣਾ।
ਆ ਵੇਖੋ ਦਿਨ ਵੇਖੋ ਕਿਹੜਾ
ਆਹ ਵੇਖੋ, ਇੱਕ
ਆ ਲਾਲ ਅੱਖ ਦਿਖਾਇਓ ਸਾਨੂੰ।
ਡਿਆ ਜੇ।
ਮਿੰਟ, ਆਹ ਵੇਖੋ ਚਿੱਟੀ ਅੱਖ ਆ ਵੀਰ ਜੀ, ਫੋਕਸ ਮਾਰ ਤੇ ਆ ਨਿਆਣੇ ਚਿੱਟੀ ਅੱਖ ਆ।
ਚਿੱਟੀ ਆ ਗਿਆ ਨਾ।
ਕਿਹੜੀ ਅੱਖ ਦਾ ਵਾ?
ਖੱਟੀ ਅੱਖ ਦਾ ਏ।
ਪੀਲੀ ਅੱਖ ਦਾ ਨਾ।
ਲੈ ਆ ਨਿਆਣੇ ਵੀ ਗਵਾਹ ਇਹ ਗੱਲ ਦੇ।
ਬਸ ਲੈ।
ਇਹ ਸਾਡੇ ਨਾਲ ਵੀਰ ਜੀ ਕਰਨ ਡਿਆ ਜੇ। ਨਹੀਂ ਨਹੀਂ ਪੁੱਤ, ਨਹੀਂ ਨਾ ਇਹ ਵੀਰ ਜੀ ਕਰਨ ਡਿਆ ਜੇ ਸਾਡੇ ਨਾਲ ਰਈਬਾਨੀ। ਅਸੀਂ ਦਾ ਮਾਮਾ ਇੱਥੇ ਬੋਰਡ ਵੀ ਵੱਜ ਜਾਣਾ ਜੀ ਨੇ।
ਕਬੂਤਰ ਆ ਗਿਆ ਸੀ।
ਉਹ ਸਾਲਾ ਤੇ ਖਾਣੇ ਚੱਗੋ ਆਪ ਲੈ ਜਾਂਦੇ ਮਿੰਟ ਜੀ ਦੇ ਆਪ ਕਿਹੜਾ ਦਿੱਤਾ ਜੇ ਮੈਨੂੰ।
ਹੋਰ ਕਿੱਦਾਂ?
ਮਾਮਾ ਏਡੇ ਟੋਪ ਦਾ ਅੰਡਾ ਦਿੱਤਾ।
ਆੜਾ ਆ
ਆ ਲੈ ਜਾ, ਇਹ ਦੋ ਛੱਡ ਦੇ, ਦੋਵੇਂ ਛੱਡ, ਦੋਵੇਂ ਡਾ ਦੇ, ਡਾ ਦੇ ਘਰੇ ਜਾ ਦੇ, ਡਾ ਦੇ।
ਬਸ ਦੋਵੇਂ ਡਾਲ ਰਹੇ ਹੋ। ਲੈ ਸਾਲ ਆਏ ਡਾਵਾਂਗੇ।
ਡਾ ਦਾਂਗੇ ਕੋਠੇ ਤੇ ਜਾ ਕੇ, ਕੋਠੇ ਤੇ ਜਾ ਕੇ। ਚੱਲ ਫਾੜੇ ਹਰੀ ਚੱਲੀਏ।
ਉਹ ਚਾਬੀ ਤੇ
ਆ ਉਹਨੂੰ ਦੇ ਦਾਂਗੇ।
ਹੱਸ ਕੇ ਵਿਖਾ।
ਆ ਕਰਨੀ ਤੇ ਲੈ ਜਾ
ਆ ਲੈ ਲਓ,
ਚਾਬੀ ਦੇ ਹੁਣ।
ਨਹੀਂ ਨਹੀਂ ਸਾਲਿਆ, ਸਾਡੇ ਨਹੀਂ ਕੁਝ ਕਰਨਾ।
ਲੈ ਲਓ, ਲੈ ਲਓ, ਚੰਮ ਕੋਠੇ ਛੱਡ ਦੀ।
ਕੰਮ ਕੋਲ ਛੱਡ ਵੀਰ ਜੀ, ਇਹ ਬੰਦੇ ਨੇ ਸਾਡੇ ਨਾਲ ਕਰ ਲਈ ਰਈਬਾਨੀ, ਚਿੱਟੀਆਂ ਅੱਖਾਂ ਲਾਲ ਅੱਖਾਂ ਦਾ ਕਹਿ ਕੇ ਸੱਦਿਆ ਸੀ ਚੀਨਾ
ਹੁਣ ਆ ਬੰਦੇ ਨਾਲ ਕੀ ਕਹਿ ਦੇ।
ਲੈ ਦੇ ਹੁਣ ਦੇ ਤੇ ਦਿੱਤਾ ਹੈ।
ਤੇ ਆਹ ਖੱਟੀ ਅੱਖ ਦੇਤੀ ਸਾਨੂੰ ਆ ਕੇ, ਤੇ ਉਹਦੀ ਨੀਤ ਬਦਨੀਤ ਹੋ ਗਈ ਜਦੋਂ ਮੈਂ ਕਹਿ ਤਾਂ ਉੱਡਿਆ ਕਬੂਤਰ।
ਆ ਵੇਖ,
ਮਾਮਾ ਦਾ ਸੀਨ ਉੱਡਿਆ ਕਬੂਤਰ ਦੇ ਜੀ। ਹੁਣ ਮੈਂ ਕਿਹਾ ਮੇਰੇ ਕੋਲ ਲੈ ਜੀ, ਸਾਨੂੰ ਬਾਅਦ ਵਿੱਚ ਖੜਨਾ।
ਚੈੱਕ ਕਰੋ।
ਆਹ ਮਾਮਾ ਮੈਂ ਪਤਾ ਮੇਰੇ ਕੱਲ ਕੋ ਟਾਪੇ ਮਾਰ ਮਾਰ ਲੱਤਾਂ ਕੱਢ ਲਈ।
ਉਹ ਨਹੀਂ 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 ਆ
ਹਾਂ, ਇੱਧਰ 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 ਵੀ
ਨਹੀਂ, ਉਹ ਮੈਂ ਕਿਹਾ ਲੈ ਜੀ ਵੀਰ ਮੇਰੇ ਕੋਲ ਲੈ ਜੀ, ਹਨਾ, ਉਹ ਇੱਥੇ ਬੈਠਾ ਏ ਉਹਦਾ ਵਾ ਨਾ।
ਪੂਰੀ ਸਟੈਂਡ।
ਨਹੀਂ ਨਹੀਂ ਨਹੀਂ, ਉਹ ਇੱਥੇ ਕਰੀ ਜਾ ਬੰਬਾਰ ਹੀ ਬੰਬਾਰ ਹੀ ਡਾ ਦੇ ਮੁੜ ਦੇ, ਕਹਿੰਦਾ ਡਾ ਦੇ।
ਉਹ ਮਾਮਾ ਉਹ ਆਂਦਾ ਉਹਨੂੰ ਇਹ ਨੰਗਲੀ ਘੱਲ ਦੂ, ਚੱਲ ਜੂ ਉਹਦੇ ਘਰੇ ਜੋਬਨ ਦੇ। ਇਹ ਜੋਬਨ ਦਾ ਕਬੂਤਰ ਆ।
ਅੱਛਾ, ਉਹ ਸਾਲਾ ਨਾੜੀ ਹੋਈ ਪਈ। ਅੱਛਾ, ਉੱਥੋਂ ਆਇਆ, ਨੰਗਲੀਓਂ ਆਇਆ ਵਾ?
ਇਹ ਜੋਬਨ ਦਾ ਕਬੂਤਰ ਆ।
ਉਹ ਸਾਡੀ ਬਾਜੀ ਲੱਗੀ ਉਹਦੇ ਨਾਲ।
ਇਹ ਜੋਬਨ ਦਾ ਕਬੂਤਰ ਆ।
ਨੰਗਲੀਓਂ ਆਇਆ ਕਬੂਤਰ।
ਆਹੋ, ਜੋਬਨ ਦਾ ਯਾਰ।
ਹੈਂ? ਅੱਛਾ,
ਡਾਈ ਨਾ ਫਿਰ ਇਹਨੂੰ ਨਾ ਡਾਈ।
ਆਹ ਪਤਾ ਕੀ ਆ, ਉਹ ਛਾਲੇ ਹੋਏ ਮੂੰਹ 'ਚ, ਮੈਂ ਅੱਜ ਬਲੀਫ ਨਹੀਂ ਪਾਤੀ ਰਾਵੇ।
ਇਹ ਡਾਤਾ। ਗ੍ਰੈਸ ਲਈ ਪਾਵਰ ਜੈਲ ਵੀ ਦੇ ਇਹਨੂੰ।
ਹਾਂ, ਪਾਵਰ ਚੱਲ।
ਹਾਂ, ਪਾਵਰ ਜੈਲ ਦੇ ਉਹਦੇ ਨਾਲ।
ਉਹ ਤਾਂ ਤੁਹਾਡੇ ਘੱਲ ਨਹੀਂ ਡਿਆ, ਮੈਨੂੰ ਪਤਾ ਤੁਸੀਂ ਉੱਥੇ ਡਾ ਦੇਣਾ ਤੇ ਉੱਥੇ ਘੱਲ ਚੱਲਣਾ ਫੇਰ।
ਆਟਾ ਥੋੜੀ ਦੇਣਾ ਹੈ।
ਤੇ ਅੱਗੇ ਨਹੀਂ ਘੱਲਿਆ ਤੁਸੀਂ ਭੈਣ ਮੇਰੇ ਪਿੰਡ
ਚੈੱਕ ਕਰੋ, ਚੈੱਕ।
ਉਹ ਸਾਲਿਆ ਉਹਨੂੰ ਦਿੱਤਾ ਤੇ ਉਹਨੇ ਡਾਤਾ ਖੋਲ ਕੇ ਆਏ।
ਕਬੂਤਰ। ਉਹ ਮਾਮਾ ਪਤਾ ਕਿੰਨਾ ਉੱਡਦਾ ਕਬੂਤਰ ਉਹ।
ਚਲੋ ਵੀਰ ਜੀ, ਆ ਸ਼ਾਮੂ ਵਾਸਤੇ ਗਿਫਟ ਦਿੱਤਾ ਹੈ ਵੀਰ ਨੇ ਚੇਚਾ।
ਵੀਰ ਜੀ, ਮੈਂ ਚਾਰ ਕਬੂਤਰ ਦੇਤੇ ਵੀਰ ਨੂੰ ਗਿਫਟ।
ਇੱਧਰ ਵੇਖੋ, ਇੱਧਰ ਕਰਾ ਗੱਲ।
ਗੱਲ ਕਰਾ ਦੇ ਮੈਂ।
ਜੇ ਕਿ ਵੀਰ ਨੇ ਪਰਨਾ ਬੰਨਣਾ ਸਿੱਖਣਾ ਤੇ
ਇਹ ਵੀਰ ਨੇ ਸਾਨੂੰ ਚਾਰ ਕਬੂਤਰ ਦਿੱਤੇ ਜੇ, ਕਿੰਨੀਆਂ ਖੱਟੀਆਂ ਅੱਖਾਂ ਵਾਲੇ ਕਿੰਨੇ ਸੀ?
ਤਿੰਨ ਦੇ ਇੱਕ ਚਿੱਟੀ ਦਾ।
ਖੱਟੀ ਅੱਖ ਵਾਲੇ ਤਿੰਨ ਤੇ ਇੱਕ ਚਿੱਟੀ ਦਾ।
ਤੇ ਬਾਕੀ ਇੱਕ ਚਿੱਟੀ ਦਾ ਉਹ ਕਰਾਸ਼ੂ।
ਚਿੱਟੀ ਅੱਖ ਵਾਲਾ ਕਿਹੜਾ ਸੀ? ਕਰਾਜੂ ਕਬੂਤਰ ਚਿੱਟੀ ਅੱਖ ਦਾ ਸੀ।
ਉਹ ਵੀ ਬਹੁਤ ਡਰੀ ਏ।
ਮੈਂ ਸ਼ੌਂਕ ਕਰਦਾ ਲਾ ਕੇ।
ਕੋਈ ਨਹੀਂ, ਇਹ ਤੁਹਾਨੂੰ ਸ਼ੌਕ।
ਉਹ ਵੀ ਚਾਰ ਵਾਰੀ ਡਾਈਏ ਤੇ 10 ਵਜੇ ਬਹਿੰਦਾ ਜੇ।
ਨਹੀਂ ਨਹੀਂ ਨਹੀਂ, ਉਹ ਨਹੀਂ, ਕਬੂਤਰ ਕੱਟਤੇ ਕਬੂਤਰ ਜਾ ਕੇ ਤੇ ਨਹੀਂ ਮੈਂ ਭੀੜ ਜੀ ਪਾ ਜਾ ਭੈਣ ਬੱਤੀ ਤੇਤੀ ਹੋ ਗਏ, ਮੈਂ ਭੀੜ ਜੀ ਪਾਈ ਜਾ ਇਦਾਂ ਹੀ।
ਆਹੋ, ਤੇ ਫਿਰ ਹੌਲੀ ਜਿਹੇ ਹੌਲੀ ਜਿਹੇ ਫਿਰ ਚੁਕਾ ਦਿਓ ਨਾ ਫਿਰ ਇਕੱਠੇ ਕਰਕੇ ਕੇ।
ਨਹੀਂ, ਹੁਣ ਮੰਨ ਲਾ ਜਿੱਦਾਂ ਹੁਣ ਨਵਾਂ ਕਬੂਤਰ ਆਉਂਦਾ ਆ ਕੋਈ ਵਧੀਆ, ਉਹਦੇ
ਦਿਖਾਈ ਮੜਾ
ਆਏ
ਬੰਦੇ ਕੱਟ।
ਨਹੀਂ ਖੜਦਾ, ਫੜ ਲਾ।
ਆਂਦੇ ਹਿੱਲਿਆ ਹੀ।
ਉਹ ਸਾਲਿਆ ਮੈਂ ਵੇਖ ਲਈ ਉਹਦੀ ਰੇਬੰਨੀ, ਮੈਂ ਤੇਰੇ ਸਾਹਮਣੇ ਕਹਿ ਤਾ, ਮੈਂ ਕਿਹਾ ਕਿੱਥੋਂ ਲੱਗਣ ਡਿਆ ਹਿੱਲਿਆ।
ਸਾਸਤਰ ਵੇਦ ਸਭੇ ਬਹੁ ਭੇਦ ਕਹੇ ਹਮ ਏਕ ਨ ਜਾਣਿਓ।
ਰੁਕਿਆ ਸੀ, ਰੁਕਿਆ ਵਾ।
ਸ਼੍ਰੀ ਅਸਪਾਨ ਤੇਰ ਪਾਤ ਤੁਮਰੀ ਕਰ ਮੈਂ ਰਖਿਓ ਸਭ ਤੋਹੇ ਬਖਾਨਿਓ।
ਆਹੋ ਸਾਲਾ ਉਸਤਾਦ ਨਾਮੇ
ਦੋਹਰਾ।
ਉਹ ਜਾਂਦਾ ਹੀ ਨਹੀਂ ਯਾਰ ਕੋਠੇ ਤੋਂ, ਅੱਜ ਫੇਰ ਉੱਡ ਕੇ ਬਹਿ ਗਿਆ ਘਰੇ।
ਮਾਮਾ ਡਾਈ ਨਾ ਦੇ ਘਰੇ ਚੱਲ ਜਾਣਾ ਈ ਏ।
ਪਤਾ ਕਿਉਂ ਨਹੀਂ ਜਾਣ ਡਿਆ? ਪਤਾ ਕਿਉਂ ਨਹੀਂ ਜਾਂਦਾ?
ਡਾਈ ਨਾ ਘਰੇ ਚੱਲ ਜਾਣਾ ਗਿੱਜਾ ਉਹਦਾ।
ਕਬੂਤਰ ਦਾ ਵਜੂਦ ਨਹੀਂ ਪੂਰਾ ਆ, ਕਬੂਤਰ ਬੰਦੀ ਨਹੀਂ ਫੜ ਲਿਆ ਬੰਦੀ। ਆਹੋ, ਸਤਿ ਸ਼੍ਰੀ ਅਕਾਲ ਅੰਕਲ ਜੀ, ਕੀ ਹਾਲ ਚਾਲ ਜੀ? ਠੀਕ ਠਾਕ ਜੀ? ਉਹ ਆ ਇਹਨੂੰ ਆ ਜਾਂਦਾ ਇਹਨੂੰ ਹਲਵਾਈ ਨੂੰ, ਕਬੂਤਰਾਂ ਦਾ ਹਲਵਾਈ ਵੀਰ ਆਪਣਾ।
ਲਓ ਯਾਰ ਸਾਡਾ ਗਿਫਟ।
ਹਾਂ, ਇੰਨਾ ਲਾ ਜਾਂਦਾ ਇੱਥੇ ਕੀ ਬਸ ਹੋਰ ਨਹੀਂ ਕਿਤੇ ਜਾਈਦਾ। ਲੈ ਭਰਾ ਕਬੂਤਰ।
ਇਹ ਕਬੂਤਰ ਨੰਗਲੀ ਦਾ ਵਾ ਕਹਿੰਦੇ, ਤੇ ਵੇਖੋ ਕਿਹਦਾ ਹੈਗਾ, ਕਮੈਂਟ ਕਰਕੇ ਦੱਸਿਓ।
ਠੀਕ ਆ।
ਕੋਈ ਨਹੀਂ, ਦੇ ਦਾਂਗੇ ਕਬੂਤਰ ਜਿਹਦਾ ਵੀ ਹੋਊਗਾ।
ਮਾਮਾ ਮੈਂ
ਨਹੀਂ, ਉਹ ਤਾਂ ਨਹੀਂ ਤੁਸੀਂ ਕਹਿਣ ਡੇ ਬਹਿ ਗਿਆ ਬਹਿ ਗਿਆ ਕਬੂਤਰ।
ਉਹ ਵੀ ਗੱਲ ਮੈਂ ਸਾਈਡ ਦੂਜੀ ਮੱਖੀ
ਜਦੋਂ ਆ ਪੂਰਾ ਹੋ ਗਿਆ ਨਾ ਵਜੂਦ 'ਚ, ਇਹਨੇ ਫੇਰ ਬੰਦੀ ਫੜਨੀ ਉਹੋ ਜੀ, ਫੇਰ ਇਹਨੇ ਪਹੁੰਚਣਾ ਘਰੇ। ਆ ਪਾਰ ਹੀ ਬੜਾ ਤਗੜਾ ਮਾਮਾ।
ਉੱਥੇ ਘਰੇ ਚੱਲ ਜਾਣਾ ਇਹਨੇ ਫੇਰ
ਐਵੇਂ
ਆ ਵੇ ਆ
ਮਾਰਨਾ।
ਵੇ ਆਪਾਂ ਮੈਂ ਉਹ ਚੀਜ਼ ਵੇਨਾ।
ਆ ਆ ਕਬੂਤਰ ਫੜ।
ਆ ਵੇ ਉੱਡਿਆ ਕਬੂਤਰ ਆ ਸੁੱਜਿਆ ਇੱਥੇ।
ਤੁਹਾਨੂੰ ਪਤਾ ਯਾਰ, ਸਾਨੂੰ ਪਤਾ ਨਹੀਂ।
ਸਭਨਾ ਕਲਾ ਤੁਮ ਰਸ ਸੁਆਮੀ, ਤੂੰ ਕਿਉ ਮਨੋ ਵਿਸਾਰੇ।
ਅੱਜ
ਕਹੇ ਨਾਨਕ ਮਨ ਮੇਰੇ ਸਦਾ ਰਹੋ ਹਰਿ ਨਾਲੇ।
ਰੰਗ ਲੱਗਾ ਕੋਈ?
ਸਾਚੇ ਸਾਹਿਬਾ ਨਹੀਂ ਕਰ ਤੇਰੇ ਕਰਤਾ ਤੇਰੇ ਸਭ ਕੁਛ ਮੈਂ।
ਨਹੀਂ ਨਹੀਂ ਲੱਗਾ।
ਲਓ ਜੀ, ਆਪਾਂ ਮੁਰਾਦਪੁਰੋਂ ਨਿਕਲ ਚੁੱਕੇ ਆ ਤੇ ਆ ਪੁਲਿਸ ਨਾਲ ਥੋੜਾ ਜਿਹਾ ਲਫੜਾ ਏ ਕਿਹਦਾ ਏ। ਇਹ ਹਾਂ, ਨਾਂਗੇ ਨਾਂਗੇ ਵਾਹਿਗੁਰੂ ਵਾਹਿਗੁਰੂ ਕਰਿਆ ਕਰੋ, ਇਹਨਾਂ ਲੱਗ ਮਰਿਆ ਕਰੋ।
ਬਾਬਾ ਜੀ ਲੱਗਿਆ ਬੈਕ।
ਆਹ ਵੇਖੋ, ਆਪਾਂ ਨੂੰ ਗੋਲੀ ਵੀ ਮਿਲ ਗਿਆ ਨਾਲ ਗੋਰਾ ਟੂ ਟੂ। ਤੇ ਗੋਲੀ ਗੋਰਾ ਜੀ ਕਿੱਥੋਂ ਆਉਂਦੇ ਜੇ?
ਅਸੀਂ ਭਾਜੀ ਸਾਡੇ ਦੇ ਮੁੰਡੇ ਨੇ ਲਾਈ ਰੇਸ ਤੇ ਉਹ ਲੱਭਾ ਨਹੀਂ ਤੇ ਭਰਾ ਲਿਆ ਮੁਰਾਦਪੁਰੇ ਵੱਲ।
ਤੇ ਬਾਅਦ ਚ
ਇਹ ਤੇ ਤੁਸੀਂ ਬਾਈ ਦਵਾਈ ਕਿੱਦਾਂ ਪੀਣੀ?
ਅਸੀਂ ਦਵਾਈ ਪੀਣੀ ਮੰਜੇ ਤੇ ਕਿਉਂ ਨਾ ਨਹੀਂ
ਚੁੰਮਚਿਆਣਾ।
ਚਮਚਿਆਂ ਨਾ।
ਭਾਜੀ ਪੀ ਕੇ ਲਾਉਣੀ ਸਿੱਧੀ ਅੰਦਰ ਉੱਚਾ ਵੀ ਨਹੀਂ ਜਾਣਾ।
ਤੇ ਗੋਲੀ ਵੀਰ ਦਾ ਮੂੰਹ ਵੇਖੋ, ਗੋਲੀ ਵੀਰ ਨੂੰ ਮੜਾ ਐ
ਇਹ ਨਾ ਚਾਲੂ ਹੁੰਦਾ।
ਆਹ ਗੁਰੂ ਆਇਆ ਯਾਰ ਬੋਲਦਾ
ਉਧਰ ਆ ਜੀਵ ਵੇਖੋ ਮਾਰਦਾ।
ਮੈਂ ਚਾਲੂ ਹੁੰਦਾ।
ਆ ਲਾਲਾ ਬਣਿਆ, ਪੂਰਾ ਆਸ਼ਕ ਬਣਿਆ ਆ।
ਵਾਹ ਵਾਹ, ਡਰੈਲ ਵੀਰ ਜੀ ਵਾਲਾ ਨੂੰ ਡਰੈਲ ਮਰਾਈ ਜੇ।
ਪਰਾਇਆ ਲੈ ਕੇ ਆਇਆ ਤਾਂ
ਹਾਂਜੀ ਹਾਂਜੀ ਭਾਜੀ, ਤੁਹਾਡੇ ਨੂੰ ਕਰਾਈ ਅਸੀਂ ਤੇ।
ਚੈੱਕ
ਤੇ ਵੀਰ ਐਵੇਂ ਭੱਜੇ ਫਿਰਦੇ ਵਾਰਾ, ਅਸੀਂ ਤੇ ਚੱਲ ਕੰਮ ਗਏ ਆ ਮਰਾਦਪੁਰੇ ਤੇ ਹੁਣ ਜਾਂਦੇ ਆ ਸਿੱਧਾ ਆਪਾਂ ਸ਼ਾਮੂ ਵੱਲ।
ਤੁਹਾਨੂੰ ਸਰਪ੍ਰਾਈਜ਼ ਦੇਣ।
ਹੁਣ ਚੱਲੇ ਆ ਅਸੀਂ ਸਿੱਧਾ ਸ਼ਾਮੂ ਵੱਲ,
ਲੈ ਵੀਰ ਜੀ ਚੈੱਕ ਕਰ ਤੂੰ।
ਹੁਣ ਸਿੱਧਾ ਚੱਲੇ ਸ਼ਾਮੂ ਵੱਲ।
ਵੀਰ ਜੀ ਚਲੋ ਸ਼ਾਮੂ ਵੱਲ ਪਾ ਲਓ। ਤੇਲ ਮੰਗਾਓ, ਉਹ ਤੀਆਂ ਦਾ ਪਵਾ ਕੇ ਸਕੂਲੇ ਜਾਂਦਾ।
ਹੁਣ ਪੈ ਗਏ ਆ ਆਪਾਂ ਆਰਬੀ ਗਾਰਡਨ 'ਚ।
ਸ਼ਾਮੂ ਦੇ ਘਰ ਲਾਗੇ, ਉਹ ਘਰੇ ਹੀ ਆ ਗਏ ਕਿ ਤੇ ਆਪਾਂ ਹੁਣ ਤੇ ਸ਼ਾਮੂ ਵੀਰ ਆਇਓ ਬਾਹਰ, ਸ਼ਾਮੂ ਵੀਰ ਜੀ
ਕਬੂਤਰ ਲੈ ਆਏ ਤੇਰੇ ਵਾਸਤੇ, ਆ ਜਾ ਬਾਹਰ। ਬਾਹਰ ਝਾਤੀਆਂ ਮਾਰਨ ਡਿਆ ਬੂਹੇ 'ਚ ਖਲੋ ਕੇ।
ਮਾੜਾ ਜਿਹਾ ਆਇਓ ਬਾਹਰ, ਤੁਹਾਡੇ ਵਾਸਤੇ ਤੋਹਫਾ ਲਿਆਂਦਾ ਏ।
ਓਏ ਹੋਏ ਓਏ ਹੋਏ,
ਹਾਂ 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 ਹਾਂ
ਆ ਐਂਜਲ ਦਾ ਸ਼ੌਂਕ ਕਰਾਓ।
ਬਸ ਬਸ, ਉਹ ਬਸ, ਸਾਡੇ ਕੋਲ ਕੁੱਖ ਵੀ ਨਹੀਂ ਆ।
ਚੱਲ ਚੱਲ।
ਨਾ ਹਾਂ ਹਾਂ ਹਾਂ।
ਸਰਾਂ ਸਰਾਂ ਸਰਨਾ ਲਵਾ ਲਈ, ਸਰਾਂ ਸਰਨਾ ਲਵਾ ਲਈ, ਚੱਲ।
ਚੱਲ ਉਧਰ ਉਧਰ ਚੱਲ, ਉਧਰ ਚੱਲ। ਓਏ ਓਏ ਓਏ, ਮੇਰੇ ਕੋ ਕੀ। ਚੱਲ।
ਹਾਂ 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 ਹਾਂ, ਬਸ ਬਸ, ਚੱਲ ਉੱਤੇ ਆ ਜਾ, ਉੱਤੇ ਤਾਂ
ਲੋ ਜੀ, ਅਰਸ਼ ਨਾਲ ਪਿਆਰ ਹੀ ਬੜਾ।
ਅਰਜੁਨਾ ਦੇ ਪਿਆਰ ਹੀ ਬੜਾ।
ਆ ਜਾ, ਆ ਜਾ। ਹਾਂ ਹਾਂ,
ਤੇ ਸ਼ਾਮੂ ਵੀਰ ਨੇ ਕਬੂਤਰ ਫੜਿਆ ਪਰਸੋਂ ਵਧੀਆ ਆਏ ਹੋਵੇ।
ਤਸੱਲੀ ਕਰਾਈ ਹੁੰਦੀ ਤੇਰੀ। ਚੱਲ।
ਹਾਂ
ਜਾ ਫੜਾ ਇਹਨੂੰ।
ਫੜਾਓ ਯਾਰ, ਤੋਹਫਾ ਦੋ ਛੇਤੀ ਵੀਰ ਨੂੰ ਤੇ ਚੱਲੀਏ।
ਆ ਸ਼ਾਮੂ ਵੀਰ ਦੀ ਇੱਧਰ ਬਣਾ ਤੂੰ ਇੱਧਰ।
ਲੈ ਜਾ।
ਤਾਂ ਵਿਚਾਰਾ ਕੱਢੀ ਤਾਂ।
ਹਾਂ ਹਾਂ,
ਉਸਤਾਦ ਨੇ ਲਿਆਂਦੀ ਜਿਵੇਂ ਡੱਬੇ 'ਚ ਪਾ ਕੇ।
ਹਾਂ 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 ਹਾਂ, ਉਧਰ ਸਾਰੀ ਲਪੇੜਤੀ ਆ।
ਚੱਲ ਅੰਦਰ ਚੱਲ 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 ਚੱਲ, ਛੱਡ ਆਣ ਇਹਨੂੰ। ਆ ਵੇਖੋ ਜੀ, ਆ ਕਬੂਤਰ ਆ, ਸ਼ਾਮੂ ਵੀਰ ਨੂੰ ਆਪਾਂ ਲੱਗੇ ਆ ਗਿਫਟ ਕਰਨ।
ਚੱਲ ਚੱਲ ਬਹਿ ਜਾ।
ਲਓ ਸ਼ਾਮੂ ਵੀਰ ਜੀ, ਕਰੋ ਸ਼ੌਂਕ ਕਰੋ ਤੇ ਨਾਲੇ ਆਪਣੇ ਵੀਰਾਂ ਨੂੰ ਦੱਸੋ।
ਗਿਫਟ ਦਿੱਤਾ ਜੇ
ਕਰੋ ਸ਼ੌਂਕ, ਕੱਸ ਚੈੱਕ ਕਰੋ ਤੁਸੀਂ ਪੱਲੇ ਦੀ ਪਹਿਲਾਂ,
ਸ਼ਾਮੂ ਵੀਰ ਜੀ, ਦੱਸੋ ਕਿੱਦਾਂ ਦੀ ਲੱਗੀ?
ਦੁੰਬ ਚੈੱਕ ਕਰੋ, ਅੱਖ ਤੇ ਨਾ ਗੌਰ ਕਰਿਓ, ਦੁੰਬ ਤੇ ਚੈੱਕ ਕਰੋ।
ਪਰੇ ਹੋਇਆ।
ਖੱਟੀਆਂ ਕਹਾਣੀ ਜੇ। ਅੱਖ ਦਾ ਸ਼ੌਂਕ ਕਰਾਓ, ਐਵੇਂ ਵੇਖੀ ਜਾ, ਐਵੇਂ ਵੇਖੀ ਜਾ।
ਚਿੱਟੀਆਂ ਅੱਖਾਂ ਦੀ ਬੜੀਆ ਟੌਪ ਦੀ,
ਕਰੋ, ਦੱਸੋ ਵੀਰਾਂ ਨੂੰ ਕੀ ਤੁਹਾਨੂੰ ਕਿਹੋ ਜਿਹਾ।
ਬਹੁਤ ਟੌਪ ਦੀ ਮਾਦੀ।
ਇਹ ਹੈਰੀ ਵੀਰ ਘਰੋਂ ਆਈ ਆ ਮਾਦੀ, ਹੈਰੀ ਮੁਰਾਦਪੁਰੇ ਵਾਲਾ ਆਪਣਾ
ਹੈਰੀ ਕਿਹੜਾ?
ਜਿਹੜਾ ਆਪਣਾ ਭਰਾ ਵਾ ਸੱਜਣ ਬਲੈਕੀ ਆ,
ਬਲੈਕੀ ਆ। ਉਹ ਵੀਰ ਨੂੰ ਵੀਡੀਓ ਆਪਾਂ ਲਾਈਕ ਕਰਨਾ ਵੀਰਾਂ ਸਾਰਿਆਂ ਨੇ।
ਪਿਆਰ ਨਾਲ ਬਲੈਕ।
ਹਾਂ, ਮੇਰੇ ਤੋਂ ਨਹੀਂ ਕੁਝ। ਓਏ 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 ਓਏ, ਚੱਲ ਐਂਜਲ, ਚੱਲ ਚੱਲ। ਇਹ ਅਰਚਨਾ ਬਹੁਤ ਕਰਦੀ ਜੇ।
ਇਹ ਅਰਸ਼ਨਾ ਇੰਨਾ ਕੁ ਪਿਆਰ ਕਰਦੀ ਏ ਕਿ
ਹਾਏ ਹਾਏ,
ਚੱਲ
ਇਹਨਾਂ ਟਰੂ ਲਵ ਨਹੀਂ ਕਰਦਾ ਕੋਈ।
ਉਧਰ ਗਿਆ ਤੂੰ।
ਚੱਲ ਚਲੋ ਮੁੰਡਿਓ ਚਲੀਏ।
ਚਲੋ ਸ਼ਾਮੂ ਵੀਰ, ਦੱਸੋ ਤੁਸੀਂ ਕੀ ਕਹਿਣਾ ਚਾਹੋਗੇ?
ਚਲੋ ਫਿਰ ਸ਼ਾਮ
ਫੜ ਤੂੰ ਆਪਣੀ ਕਬੂਤਰ ਤੈਨੂੰ ਪਾਰ ਦੀ ਮਾਦੀ ਆ, ਹੈਰੀ ਵੀਰ ਨੇ ਸਾਨੂੰ ਗਿਫਟ ਕੀਤੀ ਸੀ ਮੁਰਾਦਪੁਰੇ ਵਾਲੇ ਨੇ।
ਡੱਬ ਵਾਲੀ ਮਾਦੀ ਆ, ਪਾਰ ਦੀ ਸ਼ਾਇਦ। ਕਹਿ ਕੇ ਚਿੱਟੀਆਂ ਅੱਖਾਂ ਦਾ ਦੇ ਖੱਟੀਆਂ ਦਿੱਤਾ।
ਤੇ ਕਹਿ ਕੇ ਚਿੱਟੀਆਂ ਅੱਖਾਂ ਵਾਲਾ ਤੇ ਆ ਦੇ ਖੱਟੀਆਂ ਅੱਖਾਂ ਵਾਲਾ ਦਿੱਤਾ। ਅਸੀਂ ਵੀ ਬਾਹਰੋਂ ਬਾਹਰ ਹੀ ਬੁੱਕ ਕਰਾ ਦੇ ਲੱਗੇ ਆ। ਆ ਲਓ ਲਓ ਵੀਰ ਜੀ ਆਪਣੀ ਆਪਣੀ ਮਾਨਤ ਫੜੋ ਵੀਰ
ਓਏ ਇੰਜਲ
ਇਹ ਆ,
ਜੀ।
ਚੱਲ।
ਇਹ ਐਂਜਲ ਆ।
ਨਹੀਂ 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 ਨਹੀਂ,
ਚਲੋ ਐਂਜਲ, ਐਂਜਲ ਨੂੰ ਵੀ ਲੈ ਜਾਓ ਤੇ ਪ੍ਰਿਆ ਨੂੰ ਵੀ।
ਚਲੋ ਫਿਰ ਠੀਕ ਆ।
ਚੱਲ ਬਈ ਚਲੀਏ ਪਰੇ।
ਚਲੋ ਫਿਰ ਕੀ ਕਹਿਣਾ ਚਾਹੋਗੇ ਸ਼ਾਮੂ?
ਫੜ
ਠੀਕ ਆ, ਵਧੀਆ ਵਾ। ਆ ਵੀਰ ਦਾ ਵੀ ਸ਼ੌਂਕ ਕਰਾ, ਸਾਈਕਲ ਦੇ ਵਿੱਚੋਂ ਲੈ ਗਿਆ।
ਓਕੇ,
ਓਏ ਜੋਬਨ ਇੱਧਰ ਫੜ, ਫੜ ਇਹਨੂੰ ਫੜ ਇੱਕ ਮਿੰਟ, ਇਹਨੂੰ ਫੜ ਮਾਰ ਇਹਨੂੰ।
ਫਾੜੀ ਨੂੰ ਚੱਲੀਏ ਅਸੀਂ।
ਫੜੋ ਮਾਰ ਜੀ ਕਿਹੜੀ ਮੋਟੀ ਜੀ ਇੱਧਰ ਸਾਹਮਣੇ ਜਿਹੜੀ ਦਿੱਦੀ ਹੋਣੀ। ਚਲੋ ਠੀਕ ਆ ਵੀਰ ਜੀ, ਵੀ ਕਰ ਓਏ ਵੀਰ ਜੀ ਹੁਣ ਤੇ ਕਰਦੇ ਆ ਬਲੌਗ the and, ਤੇ ਸਬਸਕ੍ਰਾਈਬ ਜ਼ਰੂਰ ਕਰਿਓ ਚੈਨਲ ਨੂੰ।
ਚਲੋ ਫਿਰ ਕੀ ਕਹਿਣਾ ਚਾਹੋਗੇ?
ਹੁਣ ਘੁੰਮ ਫਿਰ ਕੇ ਆਏ ਆ, ਕਿੰਨਾ ਟਾਈਮ ਹੋ ਗਿਆ। ਚਲੋ ਠੀਕ ਆ, ਓਕੇ ਬਾਏ ਵੀਰ ਜੀ।